ਰਾਤ ਨੂੰ ਖੀਰਾ ਨਹੀਂ ਖਾਣਾ ਚਾਹੀਦਾ।
ਹਾਂਜੀ ਹਾਂਜੀ, ਇਹ ਤਾਂ ਮੈਂ ਸੁਣਿਆ।
ਲੋਕਾਂ ਨੇ ਮੇਰੀ ਕਮੈਂਟ ਦੇ ਵਿੱਚ ਐਸੀ ਤੈਸੀ ਕਰਤੀ, ਕਹਿੰਦੇ ਲੈ ਗੋਇਲ ਸਾਹਿਬ ਆਪਾਂ ਰਾਤ ਨੂੰ ਮੋਟੇ ਜਿਹੇ ਲੰਡੂ ਪੈਗ ਲਾਈਦਾ, ਨਾਲ ਖੀਰਾ ਖਾਂਦੇ ਨੂੰ ਵੀਹ ਸਾਲ ਹੋ ਗਏ ਸਾਨੂੰ ਕੁਝ।
ਮੈਂ ਤੁਹਾਡੀ ਵੀਡੀਓ ਦੇਖੀ, ਮੈਂ ਬਹੁਤਿਆਂ ਨੂੰ ਕਿਹਾ ਜਾ ਕੇ, ਮੈਂ ਖੁਦ ਤਾਂ ਬੰਦ ਕੀਤਾ ਹੀ ਸੀਗਾ।
ਹਾਂ ਹਾਂ, ਉਹ ਉਹ ਕਹਿੰਦਾ ਸਾਨੂੰ ਤਾਂ ਕੁਝ ਨਹੀਂ ਹੋਇਆ। ਮੈਂ ਕਿਹਾ ਤੁਹਾਨੂੰ ਪਤਾ ਲੱਗੂ ਜਦੋਂ ਸੋਚੋਗੇ ਇਸ ਗੱਲ ਨੂੰ ਵੀ ਗੋਇਲ ਸਾਹਿਬ ਨੇ ਜੇ ਗੱਲ ਕਹੀ ਹੈ ਤਾਂ ਉਹਦੇ ਵਿੱਚ ਕੁਛ ਨਾ ਕੁਛ ਹੈ, ਕਿਉਂਕਿ ਜਿਹੜਾ ਗ੍ਰੰਥ 'ਚ ਲਿਖਿਆ ਸੀ ਉਹ ਬੋਲਣਾ।
ਕੋਈ ਸਾਇੰਟੀਫਿਕ ਰੀਜ਼ਨ ਹੈ।
ਗ੍ਰੰਥ 'ਚ ਲਿਖਿਆ ਵੀ ਜੇ ਦੁਸ਼ਮਣ ਨੂੰ ਖੀਰਾ ਖਵਾਉਣਾ ਤਾਂ ਰਾਤ ਨੂੰ ਖਵਾਓ, ਜੇ ਕਿਸੇ ਦੋਸਤ ਮਿੱਤਰ ਨੂੰ ਖਵਾਉਣਾ ਤਾਂ ਸਵੇਰੇ ਖਵਾਓ, ਕਿਉਂਕਿ ਰਾਤ ਨੂੰ ਖੀਰਾ ਖਾਣ ਦੇ ਨਾਲ ਸਾਡੀਆਂ ਅੰਤੜੀਆਂ ਦੇ ਵਿੱਚ ਪ੍ਰੋਬਲਮ ਆਉਂਦੀ ਆਉਂਦੀ ਹੈ।
ਕਰ ਦੋ ਗੱਲ। ਓਕੇ। ਤੇ ਮੂਲੀ ਵੀ ਮੈਂ ਪਹਿਲਾਂ ਮੈਂ ਰਾਤ ਨੂੰ ਖਾਂਦਾ ਸੀਗਾ, ਔਰ ਆਪਣੇ ਇੱਥੇ ਸ਼ਾਮ ਨੂੰ ਢਾਬਿਆਂ ਤੇ ਮੂਲੀ ਮਿਲਦੀ ਹੈ ਠੰਡ 'ਚ, ਤੁਹਾਨੂੰ ਪਤਾ ਹੈ ਨਾ ਸਾਰੇ ਪਾਸੇ।
ਹੂੰ
ਫਿਰ ਮੈਂ ਕਿਸੇ ਸੁਣਨ 'ਚ ਆਇਆ, ਕਹਿੰਦੇ ਰਾਤ ਨੂੰ ਮੂਲੀ ਵੀ ਨਹੀਂ ਖਾਣੀ ਚਾਹੀਦੀ।
ਮੂਲੀ ਨਿਰਣੇ ਕਾਲ 'ਚ
ਮਤਲਬ ਰਾਤ ਨੂੰ ਨਹੀਂ ਖਾਣੀ ਚਾਹੀਦੀ ਨਾ?
ਨਾ, ਜੇ ਤੁਸੀਂ ਪੇਟ ਦੀ ਪ੍ਰੋਬਲਮ ਤੋਂ ਖਹਿੜਾ ਛੁਡਾਉਣਾ, ਮੂਲੀ ਨੂੰ ਛਿੱਲ ਲਓ, ਛਿੱਲ ਕੇ ਕੱਟ ਦਿਓ ਵਿੱਚੋਂ ਚਾਰ ਫਾੜ ਕਰਕੇ, ਉਹਨੂੰ ਨਮਕ ਲਾ ਦਿਓ ਸਿੰਧਾ, ਨਮਕ ਲਾ ਕੇ ਰਾਤ ਨੂੰ ਰੱਖ ਦਿਓ, ਸਵੇਰ ਤੱਕ ਉਹਦੇ ਅੰਦਰੋਂ ਜਿਹੜਾ ਪਾਣੀ ਹੈ ਉਹ ਸਾਰਾ ਨਿਕਲ ਜੂ।
ਹਾਂਜੀ ਹਾਂਜੀ ਹਾਂਜੀ। ਅੱਛਾ, ਪਾਣੀ ਨਿਕਲ ਜਾਊਗਾ। ਹੂੰ
ਉਹ ਤੋਂ ਬਾਅਦ ਮੂਲੀ ਸਿੰਪਲ ਬਚ ਗਈ, ਉਹਨੂੰ ਚੰਗੀ ਤਰ੍ਹਾਂ ਧੋ ਲਓ, ਜਿੰਨੀ ਖਾਧੀ ਜਾਂਦੀ ਹੈ ਚੱਬ ਕੇ ਖਾ ਲਓ, ਉਹਨੂੰ ਨੂਣ ਨਹੀਂ ਲਾਉਣਾ, ਕੁਛ ਨਹੀਂ ਲਾਉਣਾ, ਧੋ ਕੇ ਜਿੰਨੀ ਖਾਧੀ ਜਾਂਦੀ ਖਾ ਲਓ, ਬਾਕੀ ਰੱਖ ਦਿਓ, ਕੋਈ ਗੱਲ ਨਹੀਂ।
ਹੂੰ। ਖਾਲੀ ਪੇਟ। ਜੀ।
ਦੂਜੇ ਦਿਨ ਫਿਰ ਨਵੀਂ, ਤਿੰਨ ਚਾਰ ਦਿਨ ਖਾ ਲਓ ਜੀ, ਜਿੰਨਾ ਮਰਜ਼ੀ ਬਲੋਟਿੰਗ ਹੋ ਰਹੀ ਹੈ, ਪੇਟ ਗੈਸ ਹੋ ਰਿਹਾ, ਜਲਨ ਹੋ ਰਹੀ ਹੈ, ਐਸਿਡਿਟੀ ਹੋ ਰਹੀ ਹੈ, ਪੇਸ਼ੈਂਟ the thank you ਆ ਜਾਂਦਾ।
ਆ ਤਾਂ ਜੀ, ਮੇਰਾ ਤਾਂ ਕਰਤਾ ਕੰਮ ਤੁਸੀਂ, ਮੈਂ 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 ਬਲੋਟਿੰਗ ਮੇਰੇ ਹੋ ਜਾਂਦੀ ਹੈ, ਪਰ ਮੈਂ ਪਹਿਲਾਂ ਰਾਤ ਨੂੰ ਖਾਂਦਾ ਸੀ ਮੂਲੀ।
ਹਾਂ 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 ਮੂਲੀ ਤੁਸੀਂ ਥੋੜ੍ਹੇ ਦਿਨ ਖਾ ਕੇ ਦੇਖੋ, ਸਵੇਰੇ ਰਾਤ ਨੂੰ ਕੱਟ ਕੇ, ਮੂਲੀ ਦਾ ਆਪਦਾ ਹੀ ਕਮਾਲ ਹੈ। ਅਸੀਂ ਪਿੱਛੇ ਜਿਹੇ ਆਰਟੀਕਲ ਬਣਾਇਆ ਸੀ, ਮੂਲੀ ਕੋ ਮਾਮੂਲੀ ਮਤ ਸਮਝੋ, ਤਾਂ ਲੋਕਾਂ ਨੇ ਖਾਧਾ ਉਹਨੂੰ ਬੜਾ।
ਹੂੰ ਹੂੰ। ਨਹੀਂ, ਜਿੱਦਾਂ ਗੋਇਲ ਸਾਹਿਬ ਆਪਾਂ ਕਹਿੰਦੇ ਹਾਂ ਕਿ ਖਾਣੇ ਤੋਂ ਅੱਧਾ ਘੰਟਾ ਪਹਿਲਾਂ ਇੱਕ ਪਲੇਟ ਸੈਲਡ ਖਾ ਲਓ। ਹੁਣ ਸੈਲਡ 'ਚ ਤਾਂ ਫਿਰ ਆਪਣੇ ਤਰ੍ਹਾਂ ਖੀਰੇ ਇਹੀ ਹੁੰਦੇ ਨੇ, ਸਾਡੇ ਸ਼ੂਟਿੰਗ ਦੇ ਵੀ ਪਹਿਲਾਂ ਹੁੰਦੇ ਨੇ।
ਬਿਲਕੁਲ ਖਾ ਲਓ, ਇਹ ਸਾਰਾ ਖਾਓ, ਇਹ ਲੰਚ ਤੋਂ ਪਹਿਲਾਂ ਪਹਿਲਾਂ ਖਾ ਸਕਦੇ ਹੋ, ਡਿਨਰ 'ਚ ਨਹੀਂ, ਡਿਨਰ 'ਚ ਨਹੀਂ ਲੈਣਾ।
ਨਹੀਂ, ਤੁਸੀਂ ਕਹਿੰਦੇ ਤਰ੍ਹਾਂ ਗਿਆਰਾਂ ਵਜੇ ਤੋਂ ਪਹਿਲਾਂ ਖਾਣੀਆਂ ਚਾਹੀਦੀਆਂ।
ਫਿਰ ਲੰਚ ਕਿੰਨੇ ਵਜੇ ਕਰਦੇ ਹੋ ਤੁਸੀਂ?
ਬਸ ਸਰ ਦੋ ਤਾਂ ਵੱਜ ਹੀ ਜਾਂਦੇ ਜੀ, ਦੋ ਢਾਈ।
ਹਾਂ, ਫਿਰ ਸਾਡਾ ਤਾਂ ਦੋ ਹੀ ਹੁੰਦੇ ਨੇ, ਅਸੀਂ ਦਸ ਗਿਆਰਾਂ ਵਜੇ ਇੱਕ ਇੱਕ ਖਾਣਾ ਖਾਣਾ, ਇੱਕ ਸੱਤ ਅੱਠ ਵਜੇ ਰਾਤ ਨੂੰ।
ਸਾਡਾ ਟਾਈਮ ਹੀ ਨਹੀਂ ਹੁੰਦਾ ਜੀ, ਬੜੇ ਔਖੇ ਇਸ ਕਰਕੇ ਹੁੰਦੇ ਅਸੀਂ।
ਹਾਂ ਹਾਂ, ਬਸ ਇਹ ਹੈ ਵੀ ਰਾਤ ਨੂੰ ਸਲਾਦ ਤੋਂ ਬਚੋ।
ਬਸ ਉਹ ਸਮਝ ਗਿਆ ਜੀ।
ਹਾਂ, ਘੱਟੋ ਘੱਟ ਜੇ ਬਾਕੀ ਖਾਣਾ ਖਾ ਲਓ, ਖੀਰੇ ਤੋਂ ਜ਼ਰੂਰ ਬਚੋ।
ਜੀ ਜੀ।
ਹਾਂ, ਰਾਤ ਨੂੰ। ਬਾਕੀ ਸਲਾਦ ਨੂੰ ਜਿਵੇਂ ਟਮਾਟਰ ਹੈ, ਕੋਈ ਹੋਰ ਚੀਜ਼ ਹੈ, ਉਹ ਆਪਾਂ ਖਾ ਸਕਦੇ ਹਾਂ, ਸ਼ਲਗਮ ਸ਼ੁਲਗਮ ਹੈ, ਸਬਜ਼ੀ ਹੋ ਜਾਂਦੀ ਹੈ, ਉਹ ਖਾ ਸਕਦੇ।
ਹੂੰ ਹੂੰ ਹੂੰ।
ਇੱਦਾਂ ਦਾ ਸਲਾਦ ਲੈ ਸਕਦੇ ਹੋ। ਪੱਤੇਦਾਰ ਪੱਤੇਦਾਰ ਸਲਾਦ ਬਹੁਤ ਵਧੀਆ ਹੁੰਦਾ, ਇਹਦੇ 'ਚ ਤਰ੍ਹਾਂ ਤਰ੍ਹਾਂ ਦੇ ਪੱਤੇ ਹੁੰਦੇ ਆ, ਉਹ ਖਾ ਸਕਦੇ
ਜੀ ਜੀ। ਮਤਲਬ ਐ ਨਹੀਂ ਜਿਵੇਂ ਪਾਲਕ ਜਾਂ ਬਾਕੀ ਸਾਰੀ ਚੀਜ਼ਾਂ ਗ੍ਰੀਨ ਵਾਲੀ ਜਿਹੜੀ ਹੁੰਦੀ।
ਖਾ ਸਕਦੇ ਗ੍ਰੀਨ ਜਿੰਨੇ ਮਰਜ਼ੀ ਖਾਓ, ਕੋਈ ਨੁਕਸਾਨ ਨਹੀਂ।
ਹੂੰ। ਚਲੋ ਜੀ। ਤੇ ਇੱਦਾਂ ਦਾ ਕੋਈ ਫੂਡ ਜਿਹੜਾ ਜਾਂ ਕੋਈ ਚੀਜ਼ ਜਿਹੜੀ ਕਿ ਆਪਾਂ ਜਿਵੇਂ ਕਹਿੰਦੇ ਕਿ twenty five percent exercise, seventy five percent food, ਉਹ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਗਰਮੀਆਂ 'ਚ ਕਿਹੜਾ ਖਾਣਾ, ਸਰਦੀਆਂ 'ਚ ਕਿਹੜਾ ਖਾਣਾ, ਤੇ ਉਹ ਕਿਸ ਤਰ੍ਹਾਂ ਬੰਦੇ ਨੂੰ ਤਾਂ ਜੋ ਆਪਣੀ ਬਾਡੀ ਨੂੰ ਬੈਲੈਂਸ ਰੱਖ ਸਕੇ।
ਦੇਖੋ, ਇੱਕ ਤਾਂ ਚੀਜ਼ ਹੁੰਦੀ ਹੈ ਗਰਮੀ ਸਰਦੀ। ਹੁਣ ਕਈ ਬੰਦੇ ਪਤਾ ਹੀ ਨਹੀਂ ਵੀ ਅੱਜ ਸਵੇਰੇ ਇੱਥੇ ਬੈਠੇ ਨੇ, ਕੱਲ੍ਹ ਨੂੰ ਕੈਨੇਡਾ ਬੈਠੇ ਨੇ, ਅੱਜ ਗਰਮੀ 'ਚ ਬੈਠੇ ਆ, ਕੱਲ੍ਹ ਨੂੰ ਠੰਡ 'ਚ ਬੈਠੇ ਆ।
ਹਾਂਜੀ। ਜੀ ਜੀ।
ਮਤਲਬ ਇਹ ਇੱਕ ਨਾ ਜਿਵੇਂ ਹੁਣ ਮੌਸਮ ਦੇ ਹਿਸਾਬ ਨਾਲ ਫੂਡ ਆ ਗਿਆ, ਉਹਦੇ ਵਿੱਚ ਇੱਕ ਤਾਂ ਜੰਕ ਫੂਡ, ਇਹਦਾ ਤਾਂ ਕੋਈ ਮੌਸਮ ਹੀ ਨਹੀਂ ਹੈ, ਇਹਦਾ ਕਦੀ ਵੀ ਨਹੀਂ ਲੈਣਾ ਚਾਹੀਦਾ, ਇਹ ਤੇ ਕਦੀ ਵੀ ਨਹੀਂ ਲੈਣਾ ਚਾਹੀਦਾ।
ਇਹ ਤਾਂ ਖਾਣਾ ਹੀ ਨਹੀਂ ਚਾਹੀਦਾ ਜੀ। ਹੂੰ
ਔਰ ਦੂਸਰੀ ਚੀਜ਼ ਕੀ ਆ ਕਿ ਜਿਹੜਾ ਆਪਣਾ ਨੋਰਮਲ ਡਾਈਟ ਆ, ਜਿਵੇਂ ਹੁਣ ਆਪਾਂ ਕਣਕ ਦੀ ਰੋਟੀ ਖਾਂਦੇ ਹਾਂ, ਜੇ ਉਹਦੇ ਵਿੱਚ ਚਾਰ ਚੀਜ਼ਾਂ ਮਿਕਸ ਕਰ ਲਈਆਂ ਜਾਣ, ਚਣਾ, ਜੌਂ, ਬਾਜਰਾ।
ਹੂੰ। ਜੀ।
ਔਰ ਬਾਜਰਾ ਜਿਹੜਾ ਹੈਗਾ ਉਹ ਗਰਮੀਆਂ 'ਚ ਨਹੀਂ ਪਾਉਣਾ ਚਾਹੀਦਾ।
ਹਾਂ, ਮੈਂ ਤਾਂ ਹੀ ਪੁੱਛਿਆ।
ਹਾਂ, ਜੌਂ ਔਰ ਚਣਾ ਪਾਓ।
ਹਾਂ ਜੀ, ਜੌਂ ਠੰਡੀ ਹੈ। ਹਾਂ ਜੀ।
ਹਾਂ, ਜੌਂ ਪਾ ਲਓ, ਚਣਾ ਪਾ ਲਓ। ਸਰਦੀ 'ਚ ਜੌਂ ਨਾ ਪਾਓ, ਬਾਜਰਾ ਪਾ ਲਓ।
ਬਾਜਰਾ ਪਾ ਲਓ।
ਇਸ ਤਰ੍ਹਾਂ ਕਰਕੇ ਅਗਰ ਕਣਕ ਦੇ ਨਾਲ ਇਹਨੂੰ ਮਿਕਸ ਕਰਦੇ, ਜਿਵੇਂ ਮੰਨ ਲਓ ਬਾਕੀ ਸਾਰੀਆਂ ਚੀਜ਼ਾਂ ਮਿਲਾ ਕੇ ਤੁਹਾਡਾ ਬਣ ਗਿਆ ਕਿਲੋ ਪਾਊਡਰ, ਕਿਲੋ 'ਚ ਕਣਕ ਪਾ ਲਓ, ਫਿਰ ਉਹ ਤੁਹਾਨੂੰ ਸੂਟ ਕਰੂਗਾ, ਕਿਉਂਕਿ ਅਸੀਂ ਜਨਮ ਤੋਂ ਕਣਕ ਖਾਧੀ ਹੈ।
ਹੂੰ। ਹਾਂਜੀ, ਪਰ ਉਹ ਕਣਕ ਕਣਕ ਖਰਾਬ ਆ ਗਈ, ਆਪਣਾ ਕਸੂਰ ਨਹੀਂ ਹੈ।
ਤਾਂ ਹਾਂ ਹਾਂ ਜੇ ਹੁਣ ਅਸੀਂ ਉਹਨੂੰ ਛੱਡਦੇ ਹਾਂ ਤਾਂ ਵੀ ਫਸਦੇ ਹਾਂ।
ਹਾਂ।
ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲਾ ਕੰਮ ਹੋਇਆ ਪਿਆ ਫੂਡ ਨੂੰ ਲੈ ਕੇ ਅੱਜ ਦੀ ਡੇਟ।
ਨਹੀਂ, ਜਿੱਦਾਂ ਹੁਣ ਕਹਿ ਰਹੇ, ਜਿੱਦਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ ਯੂਪੀ ਦੀ ਉਹ ਗੋਲਡਨ ਵਾਲੀ ਜਿਹੜੀ ਗੇਹੂੰ ਹੈ, ਅਗਰ ਉਹ ਬੈਟਰ ਹੈ ਤੇ ਮਤਲਬ ਕਹਿੰਦਾ ਕਿ ਉਹ ਤਾਂ ਫਿਰ ਉਹ ਖਾ ਸਕਦੇ ਆ ਜਾਂ ਉਹ 'ਚ ਕੋਈ ਘਪਲਾ ਹੋ ਸਕਦਾ?
ਹੂੰ ਪਤਾ ਕੀ ਹੈ ਜੀ, ਜੇ ਤਾਂ ਯੂਪੀ ਵਾਲੀ ਖਾਣੀ ਆ, ਉਹਦੇ ਨਾਲੋਂ ਵਧੀਆ ਤਾਂ ਪੰਜਾਬ 'ਚ ਵੀ ਬਣਾਈ ਜਾ ਸਕਦੀ ਹੈ, ਔਰਗੈਨਿਕ ਖੇਤੀ ਕੀਤੀ ਜਾ ਸਕਦੀ ਹੈ।
ਹਾਂਜੀ ਹਾਂਜੀ। ਖੁਦ ਖੇਤੀ ਕਰਕੇ, ਹਾਂ।
ਅਤੇ ਜਿਹੜੀ ਹੁਣ ਅਸੀਂ ਕਹਿੰਦੇ ਜੀ ਐਮ ਪੀ ਦੀ ਕਣਕ ਜਾਂ ਯੂਪੀ ਦੀ ਕਣਕ ਹੈ, ਮੈਂ ਕਹਿੰਦਾ ਹੋ ਸਕਦਾ ਬਹੁਤ ਵਧੀਆ ਹੋਊਗੀ, ਹੋ ਸਕਦਾ, ਪਰ ਇਹ ਇਹ ਵੀ ਹੋ ਸਕਦਾ ਵੀ ਜਦੋਂ ਡਿਮਾਂਡ ਕਿਤੇ ਬਹੁਤ ਜ਼ਿਆਦਾ ਹੋ ਜਾਏ, ਉਹਨੂੰ ਕੁਛ ਵੀ ਕੀਤਾ ਜਾ ਸਕਦਾ, ਕੁਛ ਵੀ ਕੀਤਾ ਜਾ।
ਹੂੰ। ਕੁਛ ਵੀ ਮਿਕਸ ਕਰਤਾ ਇਹਨਾਂ। ਹਾਂਜੀ ਹਾਂਜੀ।
ਤਾਂ ਹੁਣ ਜਿਵੇਂ ਜਿੰਨੀਆਂ ਵੀ ਕੰਪਨੀਆਂ ਨੇ ਆਟਾ ਬਣਾਉਂਦੀਆਂ ਨੇ, ਉਹ ਆਟੇ ਦੀ ਹਰ ਇੱਕ ਥੈਲੀ 'ਤੇ ਲਿਖ ਦਿੰਦੇ ਸਰਬਤੀ ਕਣਕ ਦਾ ਆਟਾ। ਤਾਂ ਹੁਣ ਇੰਨੀ ਇੰਨੀ ਫਿਰ ਸਰਬਤੀ ਕਣਕ ਵੀ ਕਿੱਥੋਂ ਆ ਜੂਗੀ?
ਹਾਂਜੀ ਹਾਂਜੀ, ਮੈਂ ਤਾਂ ਹੀ ਪੁੱਛ ਰਿਹਾ। ਹਾਂਜੀ ਹਾਂਜੀ। ਹੂੰ, ਉਹ ਕਿਤੋਂ ਕਿਤੋਂ ਲੈ ਕੇ ਆਉਣਗੇ।
ਹਾਂ, ਹੁਣ ਜਿਵੇਂ ਜਿੰਨਾ ਦੁੱਧ ਅਸੀਂ ਪੀਂਦੇ ਹਾਂ, ਇੱਕ ਸੌ ਚਾਲੀ ਕਰੋੜ ਲੋਕ, ਅਗਰ ਆਪਾਂ ਪਾਈਆ ਦੁੱਧ ਵੀ ਰੋਜ਼ ਦਾ ਗਿਣ ਲਈਏ ਤਾਂ ਕਿੰਨੇ ਲੀਟਰ, ਹਜ਼ਾਰ ਲੱਖ ਲੀਟਰ, ਇੰਨਾ ਲੀਟਰ ਦੁੱਧ ਗਾਂ ਥੋੜ੍ਹੀ ਦਿੰਦੀ ਨਾ ਮੱਝ।
ਹਾਂਜੀ ਹਾਂਜੀ। ਇਹ ਉਹ ਹੋ ਰਿਹਾ ਜੀ। ਹਾਂ
ਸਾਡੇ ਕੋਲ ਇੱਕ ਪੇਸ਼ੈਂਟ ਆਏ, ਉਹਨਾਂ ਦੀ ਉਮਰ ਸੀਗੀ ਸੈਵਨਟੀ ਪਲੱਸ, ਔਰ ਮੈਂ ਉਹਨਾਂ ਨੂੰ ਜਦੋਂ ਏਜ ਪੁੱਛੀ, ਉਹ ਪੂਰੇ ਯੰਗ।
ਜੀ।
ਉਹ ਕਹਿੰਦੇ ਜੀ ਆਪਣੇ ਚਾਰ ਪੁੱਤਰ ਆ ਗੋਇਲ ਸਾਹਿਬ, ਚਾਰਾਂ ਨੇ ਕਹਿੰਦਾ ਅੱਗੇ ਚਾਰ ਚਾਰ ਹੋਰ ਆ, ਕਹਿੰਦਾ ਸੋਲਾਂ ਵੀਹ ਪੱਚੀ ਬੰਦਿਆਂ ਦਾ ਸਾਡਾ ਪੂਰਾ ਪਰਿਵਾਰ ਆ, ਟੱਬਰ ਕਹਿੰਦਾ ਸੁੱਖ ਨਾਲ ਵੱਡਾ।
ਟੱਬਰ ਵੱਡਾ। ਹਾਂ।
ਕਹਿੰਦਾ ਮੇਰੇ ਕਦੇ ਕਿਸੇ ਪੋਤੇ ਦੀ ਡਿਊਟੀ ਹੁੰਦੀ ਆ ਪੈਰਾਂ ਨੂੰ ਤੇਲ ਝੱਸਣ ਦੀ, ਕੋਈ ਬਾਡੀ ਨੂੰ ਝੱਸਦਾ, ਕੋਈ ਕੁਛ। ਕਹਿੰਦਾ ਸੁਣ ਕੇ ਨਾ ਜੀ ਮੇਰਾ ਸੀਨਾ ਇੰਨਾ ਚੌੜਾ, ਮੈਂ ਕਿਹਾ ਠੰਡ ਪੈ ਗਈ।
ਆਹ ਹਾ ਹਾ ਹਾ, ਸਹੀ ਗੱਲ ਹੈ, ਇੱਦਾਂ ਹੋਣਾ ਚਾਹੀਦਾ।
ਮੈਂ ਕਿਹਾ ਇੱਦਾਂ ਹੋਣਾ ਚਾਹੀਦਾ ਜੇ ਆਪਣੇ ਬਜ਼ੁਰਗ ਨੂੰ ਜਿਹੜੇ।
ਇਹ ਐਕਚੁਅਲੀ ਪਰਿਵਾਰ ਤਾਂ ਆਹੀ ਹੈ ਨਾ ਜੀ। ਹਾਂ।
ਹਾਂ, ਔਰ ਕਹਿੰਦਾ ਗੋਇਲ ਸਾਹਿਬ ਸਾਡੇ ਘਰ 'ਚ ਕਿਸੇ ਚੀਜ਼ ਦੀ ਕਮੀ ਨਹੀਂ। ਮੈਂ ਫਿਰ ਅੱਜ ਮੇਰੇ ਕੋਲ ਕੀ ਕਰਨਾ ਹੈ, ਮੈਂ ਕੋਈ ਪ੍ਰੋਬਲਮ ਹੈ? ਕਹਿੰਦਾ ਹੱਟੇ ਕੱਟੇ ਕੋਈ ਪ੍ਰੋਬਲਮ ਨਹੀਂ। ਕਹਿੰਦਾ ਮੈਂ ਤੁਹਾਨੂੰ ਦੇਖਣ ਆਇਆ ਵੀ ਯਾਰ ਇਹ ਕੌਣ ਹੈ ਬੰਦਾ ਜਿਹੜਾ ਐਂ ਬੋਲ ਦਿੰਦਾ, ਕਿਹੜੀ ਗੱਲ ਦੇਖੀ।
ਹੂੰ।
ਅਤੇ ਮੈਂ ਕਿਹਾ ਕੋਈ ਗੱਲ ਤਾਂ ਹੋਊਗੀ, ਬਿਨਾਂ ਬਿਮਾਰੀ ਤੋਂ ਵੈਦ ਕੋਲ ਨਹੀਂ ਜਾਇਆ ਜਾਂਦਾ। ਕਹਿੰਦਾ ਗੋਇਲ ਸਾਹਿਬ ਮੈਨੂੰ ਸੱਚਮੁੱਚ ਤੁਹਾਨੂੰ ਦੱਸਾਂ, ਮੈਨੂੰ ਕੋਈ ਬਿਮਾਰੀ ਨਹੀਂ, ਪਰ ਮੈਂ ਸਾਰੀ ਉਮਰ ਐਂ ਜਵਾਨ ਰਹਿਣਾ ਚਾਹੁੰਦਾ, ਕੋਈ ਚੀਜ਼ ਦੱਸੋ।
ਆਹ
ਕਹਿੰਦਾ ਕੀ ਕਹਾਂ।
ਇੱਕ ਚੀਜ਼ ਹੋਰ, ਮਤਲਬ ਮੈਂ ਇੱਧਰੋਂ ਚਾਹੁੰਦਾ ਤੁਹਾਡੇ ਵੱਲੋਂ, ਜਿਵੇਂ ਸਾਡੇ ਬੰਬੇ 'ਚ ਬਹੁਤ ਮਸ਼ਹੂਰ ਹੈ ਜਾਂ ਇੱਥੇ ਵੀ ਹੋਣਾ, ਉਹ ਕਹਿੰਦੇ ਵੀ ਲੌਕੀ ਵੱਡੀ ਕਰਨੀ ਹੈ, ਉਹਦੀ ਬੇਲ 'ਚ ਇੱਧਰ ਕਰਕੇ ਉਹ ਇੰਜੈਕਸ਼ਨ ਲਾ ਦਿੰਦੇ ਆ।
ਹਾਂ ਹਾਂ ਹੂੰ ਹੂੰ ਹੂੰ
ਹੁਣ ਜਿਹਨੇ ਖਾਣੀ ਉਹਨੇ ਤਾਂ ਖਾਣੀ ਹੈ, ਵਿਚਾਰਾ ਕੀ ਕਰੇ, ਕੋਈ ਹੋਰ ਮਹਿੰਗੀਆਂ ਸਬਜ਼ੀਆਂ ਕਿੱਥੋਂ ਖਾਣ। ਕੋਈ ਇੱਦਾਂ ਦੀ ਚੀਜ਼ ਉਹ ਖਾਣੇ ਦੇ ਨਾਲ ਜਿਹਦੇ ਨਾਲ ਉਹਦੀ ਜਿਹੜੀ ਉਹਨਾਂ ਦੀ ਜ਼ਹਿਰ ਜੋ ਵੀ ਚੀਜ਼ ਹੈ ਜਿਹਨੂੰ ਕੱਟਿਆ ਜਾ ਸਕੇ।
ਇੱਕ ਦੇਖੋ ਮੈਂ ਤੁਹਾਨੂੰ ਦੱਸਦਾ, ਇਹ ਨਾ ਜੀ ਇਹ ਇਹ ਹੈਗਾ ਭੂਮੀ ਆਂਵਲਾ।
ਓਕੇ ਜੀ।
ਜਿੰਨੇ ਲੋਕ ਸ਼ਰਾਬ ਪੀਂਦੇ ਆ, ਅਫੀਮ ਖਾਂਦੇ ਆ, ਕੋਈ ਨਸ਼ਾ ਕਰਦੇ, ਉਹ ਵੀ ਉਸੇ ਬਰਾਬਰ ਆ ਜਾਂਦੀ ਹੈ ਚੀਜ਼ ਜਿੰਨਾ ਆਪਾਂ ਪੈਸਟੀਸਾਈਡ ਖਾ ਰਹੇ ਹਾਂ।
ਹੂੰ। ਆਲਰਾਈਟ, ਅੱਛਾ ਮੈਂ ਸਹੀ ਸਵਾਲ ਪੁੱਛ ਲਿਆ, ਕਿਉਂਕਿ ਵਿਚਾਰੇ ਵੈਜੀਟੇਰੀਅਨ ਉਹਨਾਂ ਦਾ।
ਸੇਮ, ਹਾਂ ਸੇਮ, ਹਾਂ, ਉਹ ਜਿੰਨੇ ਵੀ ਲੋਕ ਨੇ ਸਾਰਿਆਂ ਵਾਸਤੇ ਇਹ ਇੱਕ ਭੂਮੀ ਆਂਵਲਾ ਸਭ ਤੋਂ ਬੈਸਟ ਚੀਜ਼ ਹੈ।
ਹੂੰ।
ਇਹਦੇ ਉੱਤੇ ਬਕਾਇਦਾ ਲਿਖਿਆ good for all type of liver disease, ਮਤਲਬ ਇਹ ਲੀਵਰ ਦੀ ਹਰ ਤਰ੍ਹਾਂ ਦੀ ਸਮੱਸਿਆ, ਕਿਉਂਕਿ ਜੋ ਵੀ ਅਸੀਂ ਖਾਣਾ ਹੈ ਨਾ ਜੀ, ਉਹ ਜਾਣਾ ਤਾਂ ਲੀਵਰ 'ਚ ਹੈ।
ਓਕੇ। ਹੂੰ। ਹਾਂਜੀ।
ਹਾਂ, ਫਿਰ ਉੱਥੇ ਜਾ ਕੇ ਸਾਰਾ ਸਿਸਟਮ ਵਿਗੜਦਾ।
ਔਰ ਲਿਵਰ ਤੋਂ ਬਾਅਦ ਅੱਗੇ ਸਿਸਟਮ ਖੜਾ ਹੁੰਦਾ ਸਾਰਾ, ਕਿਉਂਕਿ ਲਿਵਰ ਜਿਹੜਾ ਸਾਡਾ ਹੈਗਾ ਨਾ ਜੀ, ਇਹੀ ਸਾਡੀ ਬਾਡੀ ਦਾ ਪ੍ਰਧਾਨ ਪਾਰਟ ਹੈ।
ਹੂੰ।
ਜੋ ਹਾਂ, ਜੋ ਅਸੀਂ ਸਭ ਤੋਂ ਵੱਡਾ ਇਹੀ, ਜਦੋਂ ਅਸੀਂ ਜੋ ਖਾਣਾ ਇਹਦੇ 'ਚ ਜਾਣਾ, ਜਦੋਂ ਅਸੀਂ ਇਹਨੂੰ ਜ਼ਹਿਰ ਦੇਣ ਲੱਗ ਗਏ ਤਾਂ ਇਹ ਫੈਟੀ ਹੋ ਜਾਂਦਾ, ਲਿਵਰ ਸਰੋਸਿਸ ਹੋ ਜਾਂਦਾ, ਜ਼ਖਮੀ ਹੋ ਜਾਂਦਾ।
ਸਾਨੂੰ ਵੱਡਾ ਅੰਗ ਹੈ ਜੀ ਆਪਣਾ ਬਾਡੀ ਦਾ। ਹੂੰ। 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 ਹਾਂਜੀ। ਜੀ ਜੀ ਜੀ।
ਅੱਛਾ, ਕਈ ਵਾਰੀ ਇੰਨਾ ਜ਼ਿਆਦਾ ਖਰਾਬ ਹੋ ਜਾਂਦਾ, ਬੰਦਾ ਮਿੰਨਤਾਂ ਕਰਦਾ ਵੀ ਡਾਕਟਰ ਸਾਹਿਬ ਇੱਕ ਵਾਰ ਬਚਾ ਲਓ, ਅੱਜ ਤੋਂ ਮੈਂ ਦਾਰੂ ਨਹੀਂ ਪੀਂਦਾ, ਮੈਂ ਨਹੀਂ ਕਰਦਾ। ਉਹ ਡਾਕਟਰ ਨੂੰ ਵੀ ਪਤਾ ਹੁੰਦਾ ਹੁਣ ਇਹਦਾ ਕੁਛ ਨਹੀਂ ਹੋਣਾ।
ਹੂੰ, ਹਾਂ।
ਤਾਂ ਇਸ ਕਰਕੇ ਨਾ ਜੀ ਲਿਵਰ ਵਾਸਤੇ ਅਗਰ ਤੁਸੀਂ ਲਿਵਰ ਨੂੰ ਜਿੰਦਾ ਰੱਖਣਾ, ਕਿਸੇ ਵੀ ਖਾਣ ਪੀਣ ਵਾਲੀ ਚੀਜ਼ ਦੇ ਸਾਈਡ ਇਫੈਕਟ ਤੋਂ ਬਚਣਾ, ਮੈਂ ਕਹਿੰਦਾ ਖਾਓ ਜੋ ਮਰਜ਼ੀ, ਹੈ ਨਾ।
ਜੀ। ਹੂੰ।
ਇੱਕ ਕਹਾਵਤ ਹੈ ਵੀ ਖਾਓ ਮਨ ਭਾਉਂਦਾ, ਪਹਿਨੋ ਜੱਗ ਪਾਉਂਦਾ।
ਉਹ ਜਿਹੜੇ ਨ- ਮਤਲਬ ਨੈਗੇਟਿਵ ਇਫੈਕਟ ਉਹ ਕੱਟ ਦੂਗਾ ਇਹ, ਮਤਲਬ ਕੱਟ ਦੂ।
ਇਹ ਸਾਰੀਆਂ ਚੀਜ਼ਾਂ ਨੂੰ ਇਹ ਲਿਵਰ ਨੂੰ ਇੱਦਾਂ ਸਾਫ਼ ਕਰਦਾ ਜੀ ਜਿਵੇਂ ਡਿਟਰਜੈਂਟ ਕੱਪੜੇ ਨੂੰ ਧੋ ਦਿੰਦਾ, ਇਹ ਉਹ ਚੀਜ਼ ਹੈ।
ਹੂੰ। ਹੂੰ, ਕਿਆ ਬਾਤ ਹੈ।
ਤੇ ਕੋਈ ਵੀ ਇਹਨੂੰ ਖਾ ਸਕਦਾ ਹੈ।
ਮਤਲਬ ਇਹ ਕੋਈ ਵੀ ਖਾ ਸਕਦਾ ਵਾ। ਹੂੰ।
ਔਰ ਅੱਛਾ, ਇੱਕ ਚੀਜ਼ ਹੋਰ ਹੈ, ਕਿਸੇ ਨੂੰ ਲਿਵਰ ਦੀ ਕੋਈ ਪ੍ਰੋਬਲਮ ਹੈ, ਲਿਵਰ ਫੈਟੀ ਆ, ਲਿਵਰ 'ਚ ਪ੍ਰੋਬਲਮ ਆ ਰਹੀ ਹੈ, ਖਾਣ ਪੀਣ ਕਰਕੇ ਆ ਰਹੀ ਹੈ, ਪਾਣੀ ਕਰਕੇ ਆ ਰਹੀ ਹੈ, ਦਾਰੂ ਕਰਕੇ ਆ ਰਹੀ ਹੈ ਜਾਂ ਬਿਨਾਂ ਦਾਰੂ ਕਰਕੇ ਆ ਰਹੀ ਹੈ, ਉਹਨਾਂ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਜੀ ਕਾਲਮੇਘ, ਕੁਟਕੀ, ਚਰਾਇਤਾ ਤੇ ਭੂਮੀ ਆਂਵਲਾ, ਚਾਰ ਚੀਜ਼ਾਂ ਚ ਚਾਰੇ ਅੱਡ ਅੱਡ ਹੁੰਦੀਆਂ, ਚਾਰਾਂ ਨੂੰ ਬਰਾਬਰ ਮਾਤਰਾ 'ਚ ਲੈ ਲਓ ਜਾ ਕੇ ਪੰਸਾਰੀ ਤੋਂ।
ਹੂੰ। ਅੱਛਾ ਅੱਛਾ। ਮਤ- ਇਹ ਅਲੱਗ-ਅਲੱਗ ਹੁੰਦੇ ਜਾਂ ਬ- ਅ- ਅੱਛਾ ਜੀ। ਹਾਂ।
ਬਈ ਮੈਂ ਦੁੱਗਲ ਸਾਹਿਬ ਨੂੰ ਦੱਸ ਰਿਹਾ, ਤੁਸੀਂ ਨੋਟ ਕਰ ਲਓ, ਬੈਕ ਕਰਕੇ ਫੋਨ ਨਹੀਂ ਬਾਰ-ਬਾਰ ਕਰੀਦੇ, ਨਾ ਚੱਕੇ ਜਾਂਦੇ ਆ ਫਿਰ ਤੁਸੀਂ।
<laughs> ਹਾਂ, ਰਿਵਾਈਂਡ ਕਰਕੇ ਦੇਖ ਲਿਓ, ਇਹ ਦੁਬਾਰਾ ਨਹੀਂ ਮੌਕਾ ਮਿਲਣਾ।
ਹਾਂ, ਇਹਨੂੰ ਪਿੱਛੇ ਇਹ ਰੀਲ ਨੂੰ ਸਾਂਭ ਕੇ ਰੱਖ ਲਿਓ।
ਹਾਂ।
ਤੇ ਇਹ ਚਾਰ ਚੀਜ਼ਾਂ ਜੀ, ਕਾਲਮੇਘ, ਕੁਟਕੀ, ਚਰਾਇਤਾ ਤੇ ਭੂਮੀ ਆਂਵਲਾ, ਚਾਰਾਂ ਨੂੰ ਬਰਾਬਰ ਮਾਤਰਾ 'ਚ ਲੈ ਕੇ ਇਹਦਾ ਪਾਊਡਰ ਬਣਾ ਲਓ।
ਭੂਮੀ ਆਵਲਾ।
ਇਹਦਾ ਨਾ ਜੀ ਅੱਧਾ ਚਮਚਾ ਜਿਹੜਾ ਬੰਦਾ ਰੋਜ਼ ਸਵੇਰੇ ਖਾਣ ਲੱਗ ਗਿਆ, ਮਜਾਲ ਆ ਉਹ ਕਦੇ ਵੈਦ ਕੋਲੇ ਜਾਂ ਡਾਕਟਰ ਕੋਲ ਚਲਾ ਜਾਵੇ।
ਕੀ ਕਹੀ ਜਾਂਦੇ ਹੋ?
ਹਾਂ,
<laughs> ਚਲੋ ਐਨੀਵੇ, ਮਜ਼ਾਕ ਕਰ ਰਿਹਾ ਸੀਗਾ।
<laughs> ਕੋਈ ਨੁਕਸਾਨ ਨਹੀਂ। ਮੈਂ ਤੁਹਾਨੂੰ ਦੱਸਦਾ ਨਾ, ਜਿਹੜਾ ਖਾਣ ਲੱਗ ਗਿਆ, ਇਹ ਸੌ ਦੇ ਵਿੱਚੋਂ ਦਸ ਹੀ ਨੇ ਜਿਹੜੇ ਖਾਂਦੇ ਨੇ।
<laughs> ਹਾਂ। ਇਹ
ਬਾਕੀ ਪਤਾ ਕੀ ਕਹਿੰਦੇ, ਐਂ ਕੀ ਹੋ ਜਾਊਗਾ, ਗੋਇਲ ਐਂ ਮਾਰੀ ਜਾਂਦਾ। ਪਰ ਉਹ ਪਤਾ ਉਦੋਂ ਲੱਗਦਾ ਜਿੱਦਣ ਗੋਇਲ ਕੋਲੇ ਆਉਂਦੇ ਨੇ, ਫਿਰ ਉਧਰ।
ਨਹੀਂ, ਸ- ਸਿਹਤ ਬਾਰੇ ਕਿਉਂਕਿ ਮੈਂ ਵੀ ਬਹੁਤ ਅ, ਬਹੁਤ ਸਾਰੀ ਚੀਜ਼ਾਂ ਜਾਣਨਾ ਚਾਹੁੰਦਾ ਸੀ ਕਿਉਂਕਿ
ਅੱਛਾ, ਇੱਕ ਨਾ ਜੀ ਗੱਟ ਹੈਲਥ ਵਾਸਤੇ ਜਿਹੜਾ ਹੈਗਾ ਹਿੰਗ ਬਹੁਤ ਵਧੀਆ, ਲੋਕਾਂ ਨੇ ਭੁਲਾਤੀ ਹਿੰਗ, ਜਿਹੜੇ ਜਿਹੜੇ ਖਾਂਦੇ ਦਾਲ ਚਾਹ, ਇਹ ਬਾਇਬਾਦੀ ਨੂੰ ਖਤਮ ਕਰਦਾ।
ਪਰ ਦਾਲ 'ਚ ਤਾਂ ਪਾ ਹੀ ਲੈਂਦੇ ਆਪਾਂ। ਹਾਂਜੀ ਹਾਂਜੀ ਹਾਂਜੀ।
ਜਿਵੇਂ ਹੁਣ ਵਾਤ ਪਿੱਤ ਕਫ ਹੈ, ਜਿਨ੍ਹਾਂ ਦਾ ਵਾਤ ਵੱਧਦਾ ਹਿੰਗ ਖਾਣ ਤੇ ਕਮਾਲ ਦੇ ਰਿਜ਼ਲਟ ਨੇ।
ਹਾਂਜੀ।
ਹੱਡ ਦੁਖਦੇ ਨੇ, ਢੂਹੀ ਦੁਖਦੀ ਹੈ, ਮੋਢੇ ਦੁਖਦੇ ਹੈ, ਸਰੀਰ ਆਕੜਿਆ ਰਹਿੰਦਾ, ਜਕੜਿਆ, ਹਿੰਗ ਖਾਣ ਨਾਲ ਸਭ ਤੋਂ ਉੱਤਮ।
ਹੂੰ।
ਉਹਦੇ 'ਚ ਪਤਾ ਕੀ ਹੈ ਜੀ, ਐ ਅੱਧਾ ਚਮਚਾ ਪੰਚਮ ਹਲਦੀ, ਇੱਕ ਚੁਟਕੀ ਹਿੰਗ, ਇੱਕ ਚੁਟਕੀ ਕਾਲੀ ਮਿਰਚ ਪਾ ਕੇ ਦੁੱਧ ਲੈ ਲਓ ਚਾਹੇ ਪਾਣੀ 'ਚ ਲੈ ਲਓ।
ਹੂੰ।
ਸਰ ਇਸ ਤੋਂ ਉੱਪਰ ਪੇਨ ਕਿਲਰ ਹੀ ਨਹੀਂ ਹੈਗਾ।
ਕਿਆ ਬਾਤ ਹੈ।
ਇਹ ਗ੍ਰੰਥ 'ਚ ਲਿਖਿਆ ਔਰ ਕਿੰਨੇ ਲੋਕਾਂ ਨੂੰ ਅਸੀਂ ਦਿੱਤਾ, ਉਹ ਕਹਿੰਦੇ ਗੋਇਲ ਸਾਹਿਬ ਦਰਦ ਇੱਕਦਮ ਬੰਦ ਹੁੰਦਾ ਜਿਵੇਂ ਗੋਲੀ ਖਾ ਕੇ ਹੁੰਦਾ। ਮੈਂ ਕਿਹਾ ਫਿਰ ਗੋਲੀ ਖਾਣ ਦੀ ਕੀ ਲੋੜ ਹੈ, ਤੁਸੀਂ ਆਹ ਚੀਜ਼ ਖਾਓ।
ਮੈਂ ਗੋਇਲ ਸਾਹਿਬ ਇੱਕ ਚੀਜ਼ ਹੋਰ ਜਾਣਨਾ ਚਾਹੁੰਦਾ, ਮੈਂ ਐਕਸਪੀਰੀਅੰਸ ਕਰ ਚੁੱਕਿਆ।
<laughs> ਹੂੰ
ਕਈ ਵਾਰ ਕੀ ਹੁੰਦਾ, ਆਪਣੇ ਗੈਸ ਜੀ ਬਣਦੀ ਹੈ ਇੱਥੇ, ਤੇ ਗੱਲ ਸਿੱਧੀ ਹਾਰਟ ਤੇ ਆਉਂਦੀ ਹੈ, ਹੈਨਾ?
ਹੂੰ ਹੂੰ ਬੰਦਾ ਸਿੱਧਾ ਹਾਰਟ ਵਾਲੇ docter ਕੋਲ ਜਾਏ।
ਉਹ ਉਹ ਕਹਿੰਦਾ ਯਾਰ ਈਸੀਜੀ ਕਰਾਓ, ਇਹ ਕਰਾਓ, ਰੌਲਾ ਪੈ ਜਾਂਦਾ, ਸਭ ਕੁਝ ਕਰ ਦਿੰਦਾ ਹੈ ਨਾ, ਗੈਸ ਬਣਨਾ ਆਪਾਂ ਨੂੰ ਪਤਾ ਲੱਗ ਜਾਂਦਾ।
ਹਾਂ
ਤੇ ਆਪਣੇ ਹਾਰਟ ਨੂੰ ਸਟਰੋਂਗ ਰੱਖਣ ਲਈ ਅਦਰਵਾਈਜ਼, ਕਿਉਂਕਿ ਸਾਰੇ ਟੈਸਟ ਹਰ ਬੰਦਾ ਨਹੀਂ ਕਰਾਉਂਦਾ, ਕਿ ਇਦਾਂ ਦੇ ਕਿਹੜੀ ਚੀਜ਼ਾਂ ਦਾ ਸੇਵਨ ਕਰਨਾ ਚਾਹੀਦਾ ਜਾਂ ਕੀ ਲੈਣਾ ਚਾਹੀਦਾ ਜਿਹਦੇ ਨਾਲ ਤੁਹਾਡਾ ਜਿਹੜਾ ਹਾਰਟ ਉਹ ਤੰਦਰੁਸਤ ਰਹੇ?
ਹੂੰ ਹੂੰ ਦਿਲ ਨੂੰ ਨਾ ਸਭ ਤੋਂ ਵਧੀਆ ਚੀਜ਼ ਹੁੰਦੀ ਹੈ, ਇੱਕ ਤਾਂ ਦਿਲ ਨੂੰ ਪਿਓਰ ਆਕਸੀਜਨ ਚਾਹੀਦੀ ਆ, ਜਿਹੜੀ ਡੀਪ ਬਰੀਥਿੰਗ ਕਰਨ ਤੇ ਆਉਂਦੀ ਹੈ। ਲੰਬੇ ਸਾਹ ਲਓ ਤੇ ਲੰਬੇ ਸਾਹ ਛੱਡੋ।
ਯੋਗ 'ਚ ਵੀ ਆਪਾਂ ਕਰਦੇ ਹਾਂ, ਯੋਗਾ ਵੀ ਕਰਦੇ ਹਾਂ ਆਪਾਂ,
ਮਾਰਨ ਯੋਗ 'ਚ ਆ ਅਨੁਲੋਮ ਵਿਲੋਮ ਤੋਂ।
ਅਨੁਲੋਮ ਵਿਲੋਮ।
ਇਹ ਜਿਹੜੀਆਂ ਚੀਜ਼ਾਂ ਨੇ ਨਾ ਜੀ, ਇਹ ਡਾਇਰੈਕਟ ਤੁਹਾਡੇ ਬ੍ਰੇਨ ਨੂੰ ਆਕਸੀਜਨ ਤੇ ਹਾਰਟ ਨੂੰ ਆਕਸੀਜਨ।
ਹੂੰ
ਇਹਦੇ ਨਾਲ ਕੀ ਹੁੰਦਾ ਫਿਰ? ਤੀਸਰੀ ਚੀਜ਼ ਸਭ ਤੋਂ ਵੱਡੀ ਕੀ ਆ ਕਿ ਅਸੀਂ ਇੱਕ ਨਾ ਆਯੁਰਵੇਦ ਦੇ ਵਿੱਚ ਅਗਰ ਕੋਈ ਤੁਸੀਂ ਚਾਹੁੰਦੇ ਹੋ ਕਿ ਹਾਰਟ ਲਈ ਕੋਈ ਚੀਜ਼ ਚਾਹੀਦੀ ਆ, ਤਾਂ ਉਹ ਹੈਗਾ ਅਰਜੁਨ ਸਾਲ। ਅਰਜੁਨ ਦਾ ਜਿਹੜਾ ਪੇੜ ਹੁੰਦਾ, ਉਹਦੀ ਸੱਕ, ਉਹਦਾ ਸੱਕ ਉਤਾਰ, ਉਹਦਾ ਸੱਕ ਉਤਾਰ ਲਓ।
ਅੱਛਾ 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 ਹਾਂਜੀ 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 ਮੈਂ ਦੇਖੀ ਮੈਂ ਇਹ ਪਾਊਡਰ ਵੀ ਮਿਲਦਾ ਉਹਦਾ ਬਣਿਆ ਬਣਾਇਆ।
ਹਾਂ, ਬਣਿਆ ਬਣਾਇਆ ਮਿਲ ਜਾਂਦਾ, ਪਰ ਮੈਂ ਲੋਕਾਂ ਨੂੰ ਕਹਿਣਾ ਹੁੰਦਾ ਵੀ ਜਦ ਤੋਂ ਆਪਾਂ ਪੂਰੇ ਦੇਸੀ ਪਣੇ 'ਚ ਆ ਗਏ, ਆਪ ਬਣਾਓ।
ਹਾਂ, ਉਹ ਮੈਨੂੰ ਕਿਸੇ ਨੇ ਦੱਸਿਆ, ਕਹਿੰਦੇ ਇਹਨੂੰ ਅੜਤਾਲੀ ਘੰਟੇ ਭਿਓ ਕੇ ਰੱਖੋ।
ਹਾਂ ਹਾਂ, ਉਹ ਵੀ ਵਧੀਆ।
ਉਹ ਅੜਤਾਲੀ ਘੰਟੇ ਭਿਓ ਕੇ ਫਿਰ ਪੀਓ।
ਸੱਕ ਕੱਲਾ, ਹਾਂ, ਫਿਰ ਪੀਓ। ਸੱਕ ਲੈ ਲਓ ਕੱਲਾ ਹੀ, ਸੱਕ ਭਿਉਂ ਦਿਓ, ਉਹਨੂੰ ਭਿਓ ਕੇ ਰਾਤ ਨੂੰ ਰੱਖ ਦਿਓ, ਸਵੇਰੇ ਪੀਣਾ ਸ਼ੁਰੂ ਕਰ ਦਿਓ।
ਹਾਂ, ਉਹ ਸੱਕ, ਹਾਂਜੀ।
ਅੜਤਾਲੀ ਘੰਟੇ ਦਾ ਮਤਲਬ ਇਹ ਦੁਬਾਰਾ ਫੇਰ ਪਾ ਦਿਓ, ਅੜਤਾਲੀ ਘੰਟੇ ਬਾਅਦ ਸੱਕ ਬਦਲਣਾ।
ਮੈਂ ਮੈਂ ਸੱਕ ਨੂੰ ਅੜਤਾਲੀ ਘੰਟੇ ਰੱਖ ਕੇ ਪੀਤਾ, ਆਉਣ ਤੋਂ ਪਹਿਲਾਂ ਹੀ ਕੀਤਾ ਭਾਵੇਂ ਮੈਂ ਇੱਥੋਂ ਲੈ ਗਿਆ ਸੀ ਮੈਂ।
ਹਾਂ, ਉਹ ਅੜਤਾਲੀ ਘੰਟੇ ਉਹ ਚੱਲ ਜਾਂਦਾ ਇੱਕ ਸੱਕ, ਅੜਤਾਲੀ ਘੰਟੇ ਬਾਅਦ ਦੂਜਾ ਸੱਕ ਦਾ ਪੀਸ ਪਾ ਦਿਓ, ਉਹਨੂੰ ਰੱਖ ਦਿਓ ਸਾਈਡ ਤੇ।
ਅੱਛਾ, ਬਾਅਦ ਰਿਪੀਟ ਕਰ ਲਓ। ਓਕੇ ਓਕੇ
ਤਾਂ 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 ਇਹ ਅਰਜੁਨ ਦਾ ਛਾਲ ਜਿਹੜੀ ਨਾ ਜੀ, ਇਹ ਮਤਲਬ ਕਿ ਐਡੀ ਵੱਡੀ ਹਾਰਟ ਦੀ docter ਹੈ ਆਪਦੇ ਆਪ 'ਚ ਕਿ ਜਿੰਨਾ ਮਰਜ਼ੀ ਹਾਰਟ ਦੀ ਪ੍ਰੋਬਲਮ ਹੋਵੇ ਜੀ, ਇਹ ਕਵਰ ਕਰ ਲੈ।
ਨਹੀਂ ਚਲੋ ਅੱਛਾ, ਮੇਰੇ ਲਈ ਵੀ ਕਲੀਅਰ ਹੋ ਗਿਆ। ਚਲੋ ਇਹ ਤਾਂ ਬਹੁਤ ਅੱਛੀ ਗੱਲ ਦੱਸੀ ਤੁਸੀਂ।
ਇਹ ਮੈਂ ਉਹ ਚੀਜ਼ਾਂ ਦੱਸਦਾ ਦੁੱਗਲ ਸਾਹਿਬ ਜਿਹੜੀਆਂ ਬਿਮਾਰ ਨਹੀਂ ਹੈਗੇ ਤਾਂ ਲਈਏ, ਜਦੋਂ ਬਿਮਾਰ ਹੋ ਗਏ ਫਿਰ ਤਾਂ docter, ਫਿਰ ਤਾਂ ਫਿਰ ਤਾਂ ਹਸਪਤਾਲ।
ਹਾਂ, ਬਸ ਜ਼ਿੰਦਗੀ 'ਚ ਐਡ ਕਰ ਲਓ ਆਪਣੇ ਖਾਣੇ 'ਚ, ਉੱਦਾਂ ਲੈ ਲਓ ਥੋੜ੍ਹਾ ਜਿਹਾ ਤਾਂ ਜੋ ਬਿਮਾਰੀ ਆਵੇ ਹੀ ਨਾ, ਹੈ ਨਾ।
ਇਹ ਚੀਜ਼ਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ। ਹਾਂ, ਹੁਣ ਜਿਵੇਂ ਅਸੀਂ ਹਿੰਗ ਬਣਾਈ ਹੈ ਜੀ, ਇਹ ਵਿਦਾਨੀ ਹਿੰਗ ਹੈ ਜੀ, ਔਰ ਇਹ ਅੱਜ ਦੀ ਡੇਟ 'ਚ ਸਭ ਤੋਂ ਮਹਿੰਗੀ ਹੈ ਜੀ। ਪਝੱਤਰ ਗ੍ਰਾਮ ਦਾ ਡੱਬਾ ਮੇਰੇ ਕੋਲ ਸਤਾਈ ਅਠਾਈ ਸੌ ਰੁਪਏ ਦੀ ਹੈ। ਔਰ ਇਹ 'ਚ ਚਮਚਾ ਦੇਖੋ ਜੀ ਕਿੱਡਾ ਦਾ।
ਅੱਛਾ ਜੀ, ਚਮਚਾ ਕਾਹਦਾ ਜੀ, ਇਹ ਤਾਂ ਉਹ ਹੈ ਸੂਈ ਹੈ ਨਾ।
ਹਾਂ, ਇਹ ਇਹ ਇੰਨੀ ਕੀ ਲੈਣੀ ਮਟਰ ਦੇ ਦਾਣੇ ਜਿੰਨੀ।
ਹਾਂ ਫਿਰ ਤੂੰ ਅੱਛਾ ਉਸ ਲੈਵਲ ਤੱਕ ਕਰ ਦਿਆ ਨਾ।
ਹਾਂ, ਬਸ ਇਹ ਮਟਰ ਦੇ ਦਾਣੇ ਜਿੰਨੀ ਕੁ ਲਈ।
ਹਾਂਜੀ,
ਇਹਦਾ ਚਮਚਾ ਵੀ ਅਸੀਂ ਨਾਲ ਬ੍ਰਾਂਡਿੰਗ ਦਿੱਤੀ ਆ ਉੱਤੇ ਆਪਣੀ ਵੈਦਵਾਨ ਦੀ।
ਚਾਂਦੀ ਦਾ ਤਾਂ ਨਹੀਂ ਕਿਤੇ?
ਨਹੀਂ, ਇਹ ਸਿੰਪਲ ਆ। ਤੇ ਇਹਦੇ 'ਚ ਨਾ ਜੀ ਮਟਰ ਦੇ ਦਾਣੇ ਜਿੰਨੀ ਹਿੰਗ ਲਈ, ਐ ਪਾਈ, ਜੇ ਦੁੱਧ ਪੀਣੇ ਦੁੱਧ 'ਚ ਨਹੀਂ ਪਾਣੀ 'ਚ, ਇੰਨੀ ਕੀ ਕਾਲੀ ਮਿਰਚ ਪਾਓ, ਇਹੋ ਜਿਹਾ ਤਿੰਨ ਕੁ ਇੰਨੇ ਕੀ ਤਿੰਨ ਕੁ ਵਾਰੀ ਚਮਚੇ ਨਾਲ ਹਲਦੀ ਪਾ ਕੇ ਉਹਨੂੰ ਘੋਲ ਕੇ ਪੀ ਲਓ, ਤੇ ਜਿੰਨਾ ਵੀ ਦਰਦ ਹੁੰਦਾ, ਬੈਕ ਪੇਨ ਹੁੰਦਾ, ਗੋਡਿਆਂ 'ਚ ਦਾ, ਇਮੀਡੀਏਟ ਰਿਲੈਕਸ ਮਿਲੂਗਾ ਦਸ ਪੰਦਰਾਂ ਮਿੰਟ 'ਚ।
ਹਾਂਜੀ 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 ਹਾਂ, ਸਟਿਫਨੈਸ ਨਹੀਂ, ਹੱਡਾਂ ਥਕਾਵਟ।
ਲੋਕ ਜਿਹੜੇ ਕਹਿੰਦੇ ਅੱਜ ਮੈਂ ਦੇਰ ਨਾਲ ਕੰਮ ਕਰਦੀ ਹੈ, ਕਰਕੇ ਦੇਖੋ।
ਇਹ ਤੁਸੀਂ ਫਾਸਟ ਕਰਤਾ ਥੋੜਾ ਜਿਹਾ ਹੈ।
ਹਾਂ, ਨਹੀਂ ਹੁਣ ਤਾਂ ਕਰਨਾ ਹੀ ਪੈਂਦਾ ਜੀ ਸਮੇਂ ਦੇ ਨਾਲ।
ਨਹੀਂ ਨਹੀਂ, ਜ਼ਮਾਨੇ ਦੇ ਨਾਲ ਕਰਨਾ ਪੈਂਦਾ। ਨਹੀਂ, ਇਹ ਤਾਂ ਬਹੁਤ ਅੱਛੀ,
ਸ਼ਿਲਾਜੀਤ ਦੇਖੋ ਤੁਸੀਂ, ਤੁਹਾਨੂੰ ਟੇਬਲ ਤੇ ਸ਼ਿਲਾਜੀਤ ਪਈ ਹੈ, ਦੁੱਗਲ ਸਾਹਿਬ ਬੈਠੇ ਹੋਣ, ਸ਼ਿਲਾਜੀਤ ਦੀ ਗੱਲ ਨਾ ਹੋਵੇ।
ਪਰ ਇਹਦੇ ਚੱਕਰ ਹੈ, ਇਹਦੇ 'ਚ ਕਨਫਿਊਜ਼ਨ ਬਹੁਤ ਆ। ਮੈਂ ਬੜੇ ਸਾਲਾਂ ਤੋਂ ਸੁਣਦਾ ਆ ਰਿਹਾ।
ਹਾਂ,
ਉਹ ਕਹਿੰਦੇ ਜੀ ਮਨਾਲੀ ਜਾਓ, ਉੱਥੋਂ ਲੈ ਕੇ ਆਓ, ਉਹ ਕਹਿੰਦਾ ਉੱਧਰੋਂ ਲੈ ਕੇ ਆਓ। ਉਹ ਸੈਕੰਡਲੀ ਇੱਕ ਚੀਜ਼, ਚਲੋ ਹੁਣ ਸਾਰੇ ਮੈਂ ਮੈਚੁਰ ਗੱਲ ਤੇ ਜਾਣਾ ਮੈਂ ਕਿ ਐਨਰਜੀ ਤੋਂ ਇਲਾਵਾ ਇਹਨੂੰ ਸੈਕਸ ਨਾਲ ਜੋੜ ਦਿੱਤਾ ਗਿਆ।
ਹੂੰ ਹੂੰ ਜ਼ਿਆਦਾ ਜਦ ਕਿ ਨਾ, ਹਾਂ, ਜਦ ਕਿ ਨਾ ਇਹਦਾ ਇਹ ਉਹ ਚੀਜ਼ ਹੈ ਹੀ ਨਹੀਂ।
ਹਾਂਜੀ, ਸ਼ਿਲਾਜੀਤ ਉਸ ਨਾਮ ਨਾਲ ਜਾਂਦੀ ਹੈ।
ਇਹ ਸਿਰਫ ਤੁਹਾਡੀਆਂ ਹੱਡੀਆਂ ਮਜ਼ਬੂਤ ਕਰਦੀ ਹੈ, ਮਾਸਪੇਸ਼ੀਆਂ ਮਜ਼ਬੂਤ ਕਰਦੀ ਹੈ। ਦੁੱਗਲ ਸਾਹਿਬ ਜੀ ਦੀਆਂ ਹੱਡੀਆਂ ਤੇ ਮਾਸਪੇਸ਼ੀਆਂ ਮਜ਼ਬੂਤ ਨੇ, ਉਹ ਕਿਸੇ ਪਾਸੋਂ ਵੈਸੇ ਨਹੀਂ ਮਾਰ ਖਾਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਇਹਨੂੰ ਜੋੜ ਤਾਂ ਉੱਧਰ ਤਾਂ ਕਿ ਬੰਦਾ ਨਾ ਉਸ ਲਾਲਚ 'ਚ ਲੈ ਲੈਂਦਾ ਨਹੀਂ ਉਹ। ਅੱਛਾ, ਫਿਰ ਦੂਜੀ ਗੱਲ ਕੀ ਹੈ, ਇਹਨੂੰ ਔਰਤਾਂ ਤੋਂ ਹਟਾਤਾ ਵੀ ਮਰਦਾਂ ਲਈ ਹੈ, ਜਦ ਕਿ ਇਹ ਕਮਰ ਕਸ ਹੋ ਗਿਆ, ਹੋਰ ਕਈ ਚੀਜ਼ਾਂ ਹੋ ਗਈਆਂ, ਉਹਦੇ ਨਾਲ ਮਿਲਾ ਕੇ ਜਦੋਂ ਅਸੀਂ ਲੇਡੀਜ਼ ਨੂੰ ਇੱਕ ਅਸ਼ਵਗੰਧਾ, ਸ਼ਤਾਵਰ, ਕਮਰ ਕਸ ਤੇ ਇਹ ਪਾ ਕੇ ਜਦੋਂ ਲੇਡੀਜ਼ ਨੂੰ ਦਿੰਦੇ ਆ, ਬੈਕ ਦਾ ਪੇਨ, ਹਾਂ, ਬੈਕ ਪੇਨ ਵਗੈਰਾ ਜਿਹੜਾ ਬਿਲਕੁਲ ਵਧੀਆ।
ਹਾਂ ਹਾਂ। ਉਹ ਹਾਂ, ਇਹ ਵੀ ਗੱਲ ਹੈ, ਇਹ ਵੀ ਗੱਲ ਹੈ। ਹਾਂ, ਐਨਰਜੀ ਲੈਵਲ ਸਟਰੋਂਗ ਹੋ ਜਾਂਦੀ ਹੈ ਬਸ। ਬੈਕ ਦਾ ਹੀ ਪੰਗਾ ਹੁੰਦਾ ਜ਼ਿਆਦਾ। ਹਾਂਜੀ,
ਹੁਣ ਇਹ ਇਹਨੂੰ ਵੀ ਦੇਖੋ, ਅਸੀਂ ਨਵੇਂ ਜ਼ਮਾਨੇ ਦਾ ਅਰਗ ਲਾਇਆ ਜੀ, ਇਹਦੇ 'ਚ ਵੀ ਚਮਚਾ, ਇਹ 'ਚ ਵੀ ਚਮਚਾ ਸਪੈਸ਼ਲ ਦਿੱਤਾ ਹੈ ਜੀ।
ਕਿਆ ਬਾਤ ਹੈ, ਇਹ ਤਾਂ ਲੱਗਦਾ ਜਿਵੇਂ ਇੱਤਰ ਇੱਤਰ ਹੁੰਦਾ ਨਾ। ਅੱਛਾ ਅੱਛਾ, ਹਾਂ ਹਾਂ
ਤੇ ਦੂਜਾ ਕੀ ਹੈ, ਇਹਦੇ 'ਚ ਸਪੈਸ਼ਲ ਦੁੱਗਲ ਸਾਹਿਬ ਦਿੱਤਾ ਸੀ ਲੈਬ ਟੈਸਟ।
ਹਾਂ, ਨਹੀਂ ਇਹ ਜ਼ਰੂਰੀ ਹੈ, ਨਹੀਂ ਤਾਂ ਲੋਕਾਂ ਨੂੰ ਭਰੋਸਾ ਨਹੀਂ ਹੁੰਦਾ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਹੋ ਰਹੀਆਂ ਨਾ ਆਸ-ਪਾਸ।
ਲੋਕਾਂ ਨੂੰ ਐਂ ਨਹੀਂ ਪਤਾ ਵੀ ਸ਼ਿਲਾਜੀਤ, ਹਾਂ, ਇਹ ਇਹ ਲੈਬ ਟੈਸਟ ਜੀ ਸਰਕਾਰੀ ਹੈ। ਇਹਦੇ ਵਿੱਚ ਇਹ ਜਿਹੜਾ ਲੱਗਿਆ ਨਾ ਜੀ ਇੱਥੇ ਆਪਣੇ ਸਕੈਨਰ, ਜਦੋਂ ਤੁਸੀਂ ਇਹਨੂੰ ਸਕੈਨ ਕਰੋਗੇ ਮੇਰੇ ਦਫ਼ਤਰ 'ਚ ਨਹੀਂ ਆਉਂਦਾ, ਇਹ ਜਿਹੜੀ ਲੈਬ ਤੋਂ ਟੈਸਟ ਹੋਇਆ ਸਰਕਾਰੀ, ਇਹ ਉੱਥੇ ਜਾਂਦਾ, ਉੱਥੋਂ ਤੁਹਾਨੂੰ ਜਵਾਬ ਮਿਲਣਾ ਇਹਦਾ।
ਸਕੈਨ ਹੋ ਸਕਦਾ, ਸਕੈਨਰ। ਹਾਂਜੀ, ਹੂੰ, ਵਾਹ, ਕਿ ਸਹੀ ਹੈ ਕਿ ਨਹੀਂ ਹੈ।
ਹਾਂ, ਮਤਲਬ ਮੇਰੀ ਇੱਕ ਇੱਛਾ ਸੀ ਜ਼ਿੰਦਗੀ ਦੇ ਵਿੱਚ ਵੀ ਲੋਕਾਂ ਨੂੰ ਮੈਂ ਜੋ ਵੀ ਚੀਜ਼ ਦੇਵਾਂ, ਉਹਨਾਂ ਨੂੰ ਭਰੋਸਾ ਮੇਰੇ 'ਤੇ ਇੰਨਾ ਹੋ ਜਾਵੇ ਵੀ ਜੋ ਗੋਇਲ ਨੇ ਦੇਤਾ ਠੀਕ ਆ।
ਹੂੰ, ਪਿਓਰਟੀ ਪਿਓਰਟੀ ਮਿਲਾਵਟ ਬਹੁਤ ਹੋ ਰਹੀ ਹੈ ਨਾ ਚਾਰੇ ਪਾਸੇ।
ਹੁਣ ਜਿਵੇਂ ਲੋਕਾਂ ਨੂੰ ਸੈਕਸ ਪ੍ਰੋਬਲਮ ਹੈ ਜੀ, ਸ਼ੂਗਰ ਦੇ ਮਰੀਜ਼ ਹੈ, ਉਹਨਾਂ ਲਈ ਵਧੀਆ।
ਹਾਂ ਹਾਂਜੀ,
ਹੁਣ ਫਿਰ ਅੱਛਾ, ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਦਾ ਦੁੱਗਲ ਸਾਹਿਬ, ਦੇਖੋ ਕਿਆ ਚੀਜ਼ ਹੈ।
ਹਾਂ, ਮੈਂ ਪੁੱਛਣ ਹੀ ਲੱਗਾ ਸੀ, ਆ ਵੀ ਹੈਗੇ ਨੇ। ਮੈਂ ਸੋਚਿਆ ਤੁਸੀਂ ਤਾਂ ਇੱਕ ਪਾਸੇ ਆਪਾਂ ਆਯੁਰਵੈਦਿਕ ਗੱਲ ਕਰੇ, ਇੱਕ ਪਾਸੇ ਦੂਜੇ ਪਾਸੇ ਕੈਪਸੂਲ ਬਣੇ ਇੱਧਰ ਵੀ। ਇਹਨਾਂ ਤੋਂ ਇਹਨਾਂ ਤੋਂ ਭੱਜਣ ਨੂੰ ਫਿਰਦੇ ਹਾਂ ਅਸੀਂ। ਪਰ ਮੈਨੂੰ ਪਤਾ ਹੈ ਇਹਨਾਂ ਦੀ ਗੱਲਬਾਤ।
ਹਾਂ, ਇਹ ਐਕਚੁਅਲੀ ਪਿਓਰ ਆਯੁਰਵੇਦ ਚ ਆ।
ਇਹ ਗੋਲਡ ਦਾ ਕੋਈ ਚੱਕਰ ਮਤਲਬ ਨਹੀਂ ਗੋਲਡ?
ਹਾਂ, ਅੱਛਾ, ਇਹ 'ਚ ਜਿਹੜਾ ਖਾਲੀ ਕੈਪਸੂਲ ਵੀ ਅਸੀਂ ਲਾਉਂਦੇ ਹਾਂ ਨਾ ਜੀ, ਇਹ ਪਿਓਰ ਵੈਜ ਲਾਉਂਦੇ ਹਾਂ।
ਹੂੰ, ਆ ਜਿਹੜਾ ਦੇਖੋ ਗੋਲਡਨ ਕਲਰ ਇਹਦਾ।
ਹਾਂ, ਇਹ ਪਿਓਰ ਵੈਜ ਚ ਆਉਂਦਾ। ਤੇ ਹਾਂ,
ਅੱਛਾ, ਮੈਂ ਉਹੀ ਸੋਚਿਆ ਨਾ, ਮੈਂ ਵੀ ਥੋੜਾ ਜਿਹਾ ਦੇਖਿਆ, ਦੋ ਵਾਰੀ ਦੇਖਿਆ ਮੈਂ।
ਇਹ ਨਾ ਜੀ ਜਿਵੇਂ ਜਿਹੜਾ ਬੰਦਾ ਇਹ ਕਹਿੰਦਾ ਨਾ ਜੀ ਸਾਨੂੰ, ਮੇਰੇ ਕੋਲ ਜਿਵੇਂ ਆਉਂਦੇ ਨੇ ਮਰੀਜ਼, ਕਹਿੰਦੇ ਜੀ ਪੰਜ ਛੇ ਸਾਲ ਹੋ ਗਏ, ਹੁਣ ਤਾਂ ਭੈਣ ਭਾਈਆਂ ਵਾਂਗੂ ਰਹੀ ਜਾਂਦੇ ਆ।
ਹੂੰ, ਇਹ ਤਾਂ ਖਾਣ ਨੂੰ ਜੀ ਨਹੀਂ ਕਰਦਾ, ਉੱਦਾਂ ਹੀ ਬੜੇ ਸੋਹਣੇ ਲੱਗੀ ਜਾਂਦੇ ਆ।
ਹਾਂ, ਸੋਹਣਾ ਲੱਗਦਾ, ਰੱਖੀ ਰੱਖੋ ਹੈ ਨਾ। ਤੇ ਤੇ ਇਹ ਨਾ ਜੀ ਕੀ ਹੈ ਕਿ ਜਿੰਨਾ ਮਰਜ਼ੀ ਬੰਦੇ ਨੂੰ ਥਕਾਵਟ ਹੋਈ ਹੋਵੇ, ਜਿੰਨਾ ਮਰਜ਼ੀ ਬਾਡੀ 'ਚ ਲੇਜ਼ੀਨੈਸ ਹੋਵੇ, ਸੈਕਸ ਦੀ ਵੀਕਨੈਸ ਹੁੰਦੀ ਹੋਵੇ ਜਾਂ ਸ਼ੂਗਰ ਕਰਕੇ ਬਾਡੀ ਵੀਕ ਰਹਿੰਦੀ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਇੱਕ ਕੈਪਸੂਲ ਡੇਲੀ ਖਾਓ, ਤਿੰਨ ਸੌ ਪੈਂਹਠ ਦਿਨ ਖਾਓ, ਕੋਈ ਦਿੱਕਤ ਨਹੀਂ।
ਜੀ ਜੀ ਜੀ, ਡੇਲੀ ਲੈ ਲਓ ਬਸ। ਹਾਂ,
ਔਰ ਇਹਦੇ ਨਾਲ ਕੀ ਹੁੰਦਾ ਦੁੱਗਲ ਸਾਹਿਬ ਕਿ ਬੰਦਾ ਜਿੰਨਾ ਮਰਜ਼ੀ ਕਮਜ਼ੋਰੀ ਮਹਿਸੂਸ ਕਰਦਾ ਹੋਵੇ, ਉਹਦੇ ਸਰੀਰ 'ਚ ਜਾਨ ਆ ਜਾਂਦੀ ਹੈ, ਬੰਦੇ ਦਾ ਕੌਨਫੀਡੈਂਸ ਬਣਿਆ ਰਹਿੰਦਾ। ਆਹੀ ਜ਼ਿੰਦਗੀ ਹੈ, ਬਹੁਤੀ ਲੰਬੀ ਚੌੜੀ ਜ਼ਿੰਦਗੀ ਬੰਦਾ, ਹਾਂ ਹਾਂ, ਬੰਦਾ ਕਹਿੰਦਾ ਜਿੰਨੀ ਜ਼ਿੰਦਗੀ ਆ ਉਨੀ ਦੇ ਉਨੇ ਚੱਲਦੇ ਰਹੀਏ।
ਮੈਂ ਉਹੀ ਕਹਿੰਦੇ ਜਿੰਨੀ ਹੈਗੀ ਜਿੰਨੀ ਜੀ ਲਓ, ਦਮ ਦਾ ਭਰੋਸਾ ਨਹੀਂ ਕਹਿੰਦੇ ਜਿਹੜਾ।
ਹਾਂ,
ਆਹ ਦੱਸੋ ਨਾ, ਆਹ ਤਾਂ ਦੋ ਕਲਰ ਹੈ।
ਇਹ ਜਿਹੜਾ ਦੋ ਕਲਰ ਹੈ, ਇਹ ਮੈਂ ਤੁਹਾਨੂੰ ਦੱਸ, ਇਹ ਦੇਖੋ ਬ੍ਰੇਨ ਡੋਜ਼ ਲਿਖਿਆ ਜੀ।
ਮੇਰੇ ਤੋਂ ਲੱਗੇ ਨਹੀਂ ਨਾ ਸਪੈਕਸ।
ਹਾਂ, ਇਹ ਬ੍ਰੇਨ ਡੋਜ਼ ਰੱਖਿਆ। ਇਹਦੇ ਵਿੱਚ ਕੀ ਆ ਕਿ ਜਿਹੜੇ ਲੋਕਾਂ ਨੂੰ ਮਾਈਗ੍ਰੇਨ ਦਾ ਦਰਦ ਹੁੰਦਾ, ਹਾਂ, ਇਹ ਉਹਨਾਂ ਲਈ ਸਿੰਗਲ ਪ੍ਰੋਡਕਟ ਹੈ ਜੀ।
ਮਾਈਗ੍ਰੇਨ ਦੇ ਬਹੁਤ ਜ਼ਿਆਦਾ ਕਾਮਨ ਹੈ। ਹਾਂ ਜੀ,
ਅੱਛਾ, ਇਹਦੇ 'ਚ ਵੀ ਮੈਂ ਫਾਰਮੂਲਾ ਦੱਸਦਾ ਤੁਹਾਨੂੰ, ਲੋਕੀ ਘਰੇ ਬਣਾ ਸਕਦੇ ਨੇ, ਬਹੁਤ ਈਜ਼ੀ ਬਣਦੀ ਹੈ ਇਹ ਦਵਾਈ।
ਦੱਸ ਦਿਓ ਜੀ।
ਔਰ ਇਹ ਘਰੇ ਬਣਾ ਕੇ ਪੁੜੀਆਂ 'ਚ ਬਣਾ ਲੈਣ, ਅਸੀਂ ਕੈਪਸੂਲ 'ਚ ਤਾਂ ਪਾ ਦਿੰਦੇ ਹਾਂ ਵੀ ਸਭ ਤੋਂ ਹੁਣ ਪੁੜੀਆਂ ਵਾਲੇ ਵੈਦ ਗਏ, ਹੁਣ ਕੈਪਸੂਲ ਹਾਂ ਖਾਣ ਵਾਲੇ ਵੀ ਨਹੀਂ ਖਾਂਦੇ ਜੀ ਜਵਾਕ, ਹੁਣ ਕਹਿੰਦੇ ਕੋਈ ਗੋਲੀ ਦੇ ਦਿਓ ਅੰਕਲ।
ਹੂੰ। ਉਹ ਬੰਨੀ ਨਹੀਂ ਜਾਂਦੀ ਅੱਜ ਕੱਲ੍ਹ ਪੁੜੀ। ਹਾਂ ਹਾਂ
ਅਤੇ ਇਹਦੇ 'ਚ ਕੀ ਹੈ ਜੀ, ਨੰਬਰ ਇੱਕ ਤਾਂ ਅਸ਼ਵਗੰਧਾ, ਫਿਰ ਇਹ 'ਚ ਗੁਦੰਤੀ ਭਸਮ, ਇਹ ਮੈਂ ਬੋਲੂੰਗਾ ਜੀ, ਇਹ ਨੋਟ ਕਰ ਲਿਓ ਸਾਰੇ ਜਣੇ।
ਹੂੰ ਹਾਂ
ਨੰਬਰ ਇੱਕ ਅਸ਼ਵਗੰਧਾ, ਗੁਦੰਤੀ ਭਸਮ, ਮੁਕਤਾ ਸ਼ੁਕਤੀ ਪਿਸ਼ਟੀ, ਪ੍ਰਵਾਲ ਪਿਸ਼ਟੀ, ਅਤੇ ਇੱਕ ਇਹਦੇ ਵਿੱਚ ਹੈਗੀ ਹੈ ਜੀ ਆਪਣਾ ਸਪਤਾ ਅੰਮ੍ਰਿਤ ਲੋਹ ਅਤੇ ਬ੍ਰਹਮੀ।
ਅੰਬਰ ਮੈਂ ਸੁਣਿਆ ਹੈ।
ਇਹ ਜਿਹੜੀ ਸਪਤਾ ਅੰਮ੍ਰਿਤ ਲੋਹ ਹੈ ਨਾ ਜੀ, ਇਹ ਬ੍ਰੇਨ ਦੇ ਅੰਦਰ ਜਿਹੜੀਆਂ ਬਰੀਕ ਨਸਾਂ ਨੇ ਜਿੱਥੋਂ ਅੱਖਾਂ ਦੀ ਲਾਈਟ ਆਉਂਦੀ ਹੈ, ਇਹ ਉਹਨਾਂ ਨਜ਼ਰ 'ਤੇ ਕੰਮ ਕਰਦੀ ਹੈ।
ਹੂੰ।
ਔਰ ਜਿੰਨਾ ਮਰਜ਼ੀ ਬ੍ਰੇਨ ਦੇ ਵਿੱਚ ਦਰਦ ਹੋਵੇ, ਮਾਈਗ੍ਰੇਨ ਦਾ ਅਟੈਕ ਕਿਉਂ ਨਾ ਆਇਆ ਹੋਵੇ, ਇੱਕ ਕੈਪਸੂਲ ਖਾਣ ਤੋਂ ਪੰਦਰਾਂ ਵੀਹ ਮਿੰਟ ਬਾਅਦ ਪੇਸ਼ੈਂਟ ਸ਼ਾਂਤ ਹੋ ਜਾਂਦਾ। ਔਰ ਅਸੀਂ ਉਹਨੂੰ ਕਹਿੰਦੇ ਉਹਨੂੰ ਪੰਜ ਛੇ ਮਹੀਨੇ ਖਾ ਲਾ, ਮੁੜ ਕੇ ਨਹੀਂ ਹੁੰਦਾ।
ਮੈਂ ਇੱਕ ਸਵਾਲ ਜਿਹੜਾ ਮੇਰੇ ਦਿਮਾਗ 'ਚ, ਇਹ ਸਮਾਨ ਸਾਰਾ ਮਿਲੂਗਾ ਕਿੱਥੋਂ? ਪ੍ਰੋਬਲਮ ਹੁੰਦਾ ਮੈਨੂੰ ਵੀ ਕਿਸੇ ਨੇ ਕੋਈ ਚੀਜ਼ ਕਹੀ, ਮੈਂ ਕਿਹਾ ਯਾਰ ਉਹ ਕਿੱਥੋਂ ਮਿਲੂ, ਲੋਕਾਂ ਨੂੰ ਪਤਾ ਹੀ ਨਹੀਂ।
ਇਹ ਨਾ ਜੀ, ਇੱਕ ਤਾਂ ਮੈਂ ਤੁਹਾਨੂੰ ਹਰ ਸ਼ਹਿਰ, ਹਾਂ, ਹਰ ਸ਼ਹਿਰ ਦੇ ਵਿੱਚ ਇੱਕ ਪੰਸਾਰੀ ਹੁੰਦਾ, ਉਹਨਾਂ ਤੋਂ ਮਿਲ ਜਾਂਦਾ।
ਕੁਛ ਥੋੜ੍ਹਾ ਜਿਹਾ ਮਤਲਬ ਆਈਡੀਆ ਦੇ ਦੋ ਕਿ ਹਾਂ ਇਹ ਉੱਥੋਂ ਮਿਲ ਸਕਦੀ ਹੈ। ਹਾਂਜੀ ਹਾਂਜੀ
ਜਿਨ੍ਹਾਂ ਨੂੰ ਨਹੀਂ ਮਿਲਦਾ ਉਹਨਾਂ ਨੂੰ ਫਿਰ ਮੇਰੀ ਸਾਈਟ 'ਤੇ ਜਾਣਾ ਪੈਂਦਾ, W W W dot Vaidban dot com 'ਤੇ, ਇੱਥੋਂ ਮਿਲ ਜੂਗਾ।
ਹਾਂ ਆ ਹਾਂ ਹਾਂ ਆ ਸਹੀ ਹੈ, ਇੱਥੋਂ ਮਿਲ ਜਾਊ। ਹੂੰ।
ਜਾਂ ਫਿਰ ਆਪਣੀ ਐਪ ਡਾਊਨਲੋਡ ਕਰਕੇ ਰੱਖੀ ਹੈ ਲੋਕਾਂ ਨੇ ਵੈਦਵਾਨ ਦੀ, ਤਾਂ ਉਹ ਵੀ ਇੱਕ ਆਪਣੇ ਆਪ 'ਚ ਜਲਵਾ ਹੈ ਜੀ।
ਅੱਛਾ
ਜਦੋਂ ਸਾਡੀ ਐਪ 'ਤੇ ਕੋਈ ਜਾਂਦਾ ਨਾ ਜੀ, ਐਂ ਲੱਗਦਾ ਵੀ ਸ਼ੋਅਰੂਮ 'ਚ ਆ ਗਏ।
ਹਾਂਜੀ,
ਐਪ 'ਤੇ ਜਾਣ ਪੂਰਾ ਚਾਰ ਸਾਢੇ ਚਾਰ ਸੌ ਪ੍ਰੋਡਕਟ ਹੈ, ਇਕੱਲਾ ਇਕੱਲਾ ਲਿਖਿਆ ਔਰ ਇਕੱਲੇ ਇਕੱਲੇ ਪ੍ਰੋਡਕਟ ਦੇ ਬਾਰੇ ਜਾਣਕਾਰੀ ਦਿੱਤੀ ਹੈ ਵੀ ਇਹਦੇ 'ਚ ਕੀ ਕੀ ਪਾਇਆ, ਕਿਵੇਂ ਯੂਜ਼ ਕਰਨਾ, ਨਾਲ ਨੀਚੇ ਜਾ ਕੇ ਲਿਖਿਆ ਹੁੰਦਾ ਵੀ ਜੇ docter ਦੀ ਸਲਾਹ ਲੈਣੀ ਹੈ ਤਾਂ ਇਹ ਨੰਬਰ 'ਤੇ ਸੰਪਰਕ ਕਰੋ।
ਅੱਛਾ, ਪੂਰਾ ਡਿਟੇਲਿੰਗ ਪੂਰੀ ਉਹਦੀ। ਹੂੰ
ਮਤਲਬ ਹਰ he facility ਅਸੀਂ ਉਹਦੇ 'ਤੇ।
that's it. ਹਾਂ, ਕਿਉਂਕਿ ਪਤਾ ਨਹੀਂ ਲੱਗਦਾ ਨਾ ਅੱਜ ਕੱਲ੍ਹ ਸ਼ਹਿਰਾਂ 'ਚ, ਵੱਡੇ ਸ਼ਹਿਰਾਂ 'ਚ ਪੰਸਾਰੀ ਕਿੱਥੋਂ ਲੱਭਣਗੇ ਵਿਚਾਰੇ।
ਬਿਲਕੁਲ ਬਿਲਕੁਲ, ਹਾਂ, ਨਹੀਂ ਨਹੀਂ, ਪੰਸਾਰੀ ਪੰਸਾਰੀਆਂ ਨੂੰ ਵੀ ਅਸੀਂ ਹਮੇਸ਼ਾ ਪੰਸਾਰੀਆਂ ਨੂੰ ਬੜੀ ਰਿਕੁਐਸਟ ਕਰਦੇ ਹਾਂ ਵੀ ਜਦੋਂ ਸਾਡਾ ਪੇਸ਼ੈਂਟ ਤੁਹਾਡੇ ਕੋਲ ਕੀ ਆਉਂਦਾ, ਬਸ ਉਹਨੂੰ ਬੜੇ ਪਿਆਰ ਨਾਲ ਚਾਹ ਪਾਣੀ ਚਾਹੇ ਪਿਲਾਓ ਚਾਹੇ ਨਾ ਪਿਲਾਓ, ਉਹਨੂੰ ਜਿਹੜੀ ਜੜੀ ਬੂਟੀ ਲੈਣ ਆਇਆ ਉਹ ਆਪਦੇ ਆਪਦੇ ਦਿਲੋਂ ਦੇ ਦਿਓ, ਐਂ ਨਾ ਹੋਵੇ ਵੀ ਕੋਈ ਵੀ ਚੱਕ ਕੇ ਫੜਾਈ ਜਾਵੇ।
ਨਹੀਂ ਚਲੋ ਅੱਛਾ ਹੈ, docter ਸਾਹਿਬ ਦੀ ਸਾਈਟ ਤੇ ਜਾ ਕੇ ਪਤਾ ਲਾ ਦੇਣਾ। ਹਾਂ ਉਹ ਅਸਲੀ ਹਾਂ
ਜੇ ਜਦੋਂ ਪੰਸਾਰੀ ਆਪਦੇ ਦਿਲ ਤੋਂ ਕੋਈ ਚੀਜ਼ ਦਿੰਦਾ ਨਾ ਜੀ, ਤਾਂ ਪੰਸਾਰੀ ਦੇ ਹੱਥ 'ਚ ਵੀ ਬੜੀ ਬਰਕਤ ਹੁੰਦੀ ਹੈ, ਬੜਾ ਫਾਇਦਾ ਹੁੰਦਾ।
ਹੂੰ ਜੀ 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 ਦਵਾਈ ਹੈ ਨਾ।
ਜਦੋਂ ਜਦੋਂ ਅੱਗੇ ਪਰਚੀ ਕਰਦੇ ਰਾਮੂ ਨਿਕਾਲ ਕੇ ਲਾਓ, ਫਿਰ ਰਾਮੂ ਵੀ ਵਿਚਾਰਾ ਉਵੇਂ ਹੀ ਲਿਆਉਂਦਾ, ਉਹ ਫਿਰ ਉਵੇਂ 'ਚ
ਨਹੀਂ ਮੈਂ ਇੱਥੇ ਨਹੀਂ ਮੈਨੂੰ ਪਤਾ ਲੱਗਿਆ, ਮੇਰੇ ਇੱਥੇ ਬੰਬੇ ਅੰਧੇਰੀ ਨਾ ਸਟੇਸ਼ਨ ਦੇ ਕੋਲ ਹੈ ਪੁਰਾਣੇ ਗੁਪਤੇ ਬੈਠੇ, ਬਹੁਤ ਪੁਰਾਣੇ, ਬਹੁਤ ਵੱਡੀ ਵੱਡੀਆਂ ਦੁਕਾਨ, ਉੱਥੇ ਦੋ ਦੁਕਾਨਾਂ ਹੈਗੀਆਂ ਇੱਦਾਂ ਦੀਆਂ ਜਿੱਥੇ ਪੁਰਾਣੀਆਂ ਜੜੀ ਬੂਟੀਆਂ ਚੱਲਦੀਆਂ, ਉਹ ਵੱਡਾ ਕੰਮ ਉਹਨਾਂ ਦਾ।
ਹੂੰ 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 ਬਿਲਕੁਲ ਪੰਸਾਰੀ ਦਾ ਸਮਾਨ ਮਿਲਦਾ। ਔਰ ਇਹ ਨਾ ਜੀ ਜਿਹੜਾ ਜਿਹੜਾ ਸਾਰੀ ਜੜੀ ਬੂਟੀ, ਹੁਣ ਤੁਸੀਂ ਦੇਖੋ ਦੁੱਗਲ ਸਾਹਿਬ, ਲੋਕ ਕਈ ਕਹਿੰਦੇ ਆ ਵੀ ਆਯੁਰਵੇਦ ਇਹ ਹੈ, ਆਯੁਰਵੇਦ ਉਹ ਹੈ। ਮੈਂ ਕਹਿੰਦਾ ਤੁਸੀਂ ਜੋ ਮਰਜ਼ੀ ਕਹੀ ਜਾਓ, ਪਰ ਕਿੰਨੇ ਕੁਆਂਟਲਾਂ ਦੇ ਹਿਸਾਬ ਨਾਲ ਡੇਲੀ ਅਸ਼ਵਗੰਧ ਖਾਂਦੇ ਆ ਲੋਕੀ।
ਹੂੰ
ਤੁਸੀਂ ਆਹੀ ਇਕੱਲਾ ਕੈਪਸੂਲ ਲੈ ਲਓ ਜੀ, ਸਾਡੇ ਵਰਗੀ ਛੋਟੀ ਜਿਹੀ ਕੰਪਨੀ ਹੈ, ਇੱਕ ਲੱਖ ਕੈਪਸੂਲ ਡੇਲੀ ਲੋਕ ਖਾ ਜਾਂਦੇ ਆ।
ਅੱਛਾ, ਇਹਦੇ ਕੰਜ਼ੰਪਸ਼ਨ।
ਹੁਣ ਇੱਕ ਲੱਖ ਹੈ ਵੀ ਕੁਛ ਨਹੀਂ, ਜੇ ਪੰਜਾਬ ਦੀ ਆਬਾਦੀ ਦੇਖੀਏ ਤਾਂ ਤਿੰਨ ਕਰੋੜ ਦੀ ਹੈ, ਠੀਕ ਹੈ ਨਾ।
ਹੂੰ ਨਹੀਂ ਨਹੀਂ, ਉਹ ਫਿਰ ਬਾਹਰ ਵੀ ਤੇ ਮੰਗਾ ਰਹੇ ਹੋਣੇ ਨਾ ਇੰਡੀਆ ਤੋਂ ਬਾਹਰ ਤਾਂ ਡੈਫੀਨਿਟਲੀ ਜਿਹੜਾ ਆਪਣਾ ਇੱਥੇ ਹੈਗਾ ਪੰਜਾਬੀ ਬੰਦੇ।
ਹਾਂ, ਇੰਡੀਆ ਤੋਂ ਬਾਹਰ ਤੇ ਜਾਂਦਾ ਹੀ ਜਾਂਦਾ, ਇੰਡੀਆ ਤੋਂ ਬਾਹਰ ਨਾ ਜੀ ਇਹਦਾ ਪੈਕ ਜਾਂਦਾ ਤਿੰਨ ਸੌ ਪੈਂਹਠ ਕੈਪਸੂਲ ਦਾ।
ਹੂੰ
ਉੱਥੇ ਬਾਹਰ ਇੱਕੋ ਵਾਰ ਮੰਗਾ ਲੈਂਦੇ, ਅਗਲੇ ਨੂੰ ਪਤਾ ਵੀ ਪਾਰਸਲ 'ਤੇ ਖਰਚਾ ਤਾਂ ਉਨਾ ਹੀ ਪੈਣਾ, ਅਤੇ ਉੱਥੇ ਇਹ ਸਾਲ ਸਾਲ ਖਾਂਦੇ ਆ, ਜਦੋਂ ਇੱਧਰ ਗੇੜਾ ਲੱਗਦਾ ਫਿਰ ਮੈਨੂੰ ਮਿਲ ਮੈਨੂੰ ਮਿਲ ਲੈਂਦੇ ਆ ਕੇ।
ਹਾਂ, ਫਿਰ ਲੈ ਜਾਂਦੇ ਇੱਥੋਂ। ਹਾਂ,
ਤਾਂ ਇਹ ਇੱਕ ਕੈਪਸੂਲ 'ਚ ਇੱਕ ਇੰਨਾ ਕੁ ਦਮ ਤਾਂ ਹੈਗਾ ਜੀ ਐਕਸ ਪਲੱਸ ਗੋਲਡ ਕੈਪਸੂਲ 'ਚ ਵੀ ਗੋਇਲ ਸਾਹਿਬ ਨੂੰ ਮਿਲਣ ਆਉਂਦਾ ਬੰਦਾ, ਉਸ ਤੋਂ ਬਾਅਦ ਵੀ ਇਹ ਕੀ ਹੈ।
ਕਿਆ ਬਾਤ ਹੈ ਜੀ। ਤੁਸੀਂ ਤੁਸੀਂ ਸਾਰੇ ਜਵਾਨ ਕਰਦੇ ਨੇ, ਸਾਰੇ ਤੰਦਰੁਸਤ ਕਰ ਦਿੰਦੇ।
<laughs> ਨਹੀਂ, ਅਸੀਂ ਇੰਨਾ ਕੁ ਜੋਗਾ ਕਰ ਦਿੰਦੇ ਹਾਂ ਜੀ ਕਿ ਜਿੰਨੀ ਉਮਰ ਹੈ ਨਾ ਜੀ ਬੰਦਾ ਉਨੀ ਉਮਰ ਸੁਖੀ ਭੋਗੇ, ਕਿਸੇ 'ਤੇ ਬੋਝ ਨਾ ਬਣੇ।
ਤੇ ਹਾਂਜੀ, ਸਹੀ ਹੈ।
ਹੁਣ ਜਿਵੇਂ ਸਾਡੇ ਕੋਲੇ ਗੋਡੇ ਮੋਢਿਆਂ ਦੇ ਮਰੀਜ਼ ਆਉਂਦੇ ਆ ਨਾ ਜੀ, ਬੜਾ ਤਰਸ ਆਉਂਦਾ।
ਹਾਂਜੀ,
ਮਤਲਬ ਕਿ ਜਿਵੇਂ ਹੁਣ ਆਪਣੀ ਵੀ ਉਮਰ ਹੋ ਗਈ ਜੀ, ਸੱਠ ਦੇ ਨੇੜੇ ਤੇੜੇ ਹੋ ਗਏ, ਮਤਲਬ ਉਹਨਾਂ ਨੂੰ ਦੇਖ ਕੇ ਪਰਮਾਤਮਾ ਅੱਗੇ ਹੱਥ ਜੋੜੀਦੇ ਨੇ ਵੀ ਹੇ ਰੱਬਾ ਤੇਰਾ ਕਰੋੜ ਕਰੋੜ ਸ਼ੁਕਰ ਹੈ ਵੀ ਸਾਨੂੰ ਤੰਦਰੁਸਤ ਰੱਖਿਆ, ਵੀ ਇੰਨੇ ਲੋਕਾਂ ਦੀਆਂ ਦੁਆਵਾਂ ਨੇ ਸ਼ਾਇਦ ਇਸੇ ਕਰਕੇ।
ਕਿ ਤੁਸੀਂ ਸਾਨੂੰ ਤੰਦਰੁਸਤ ਰੱਖਿਆ। ਹੂੰ
ਮਤਲਬ ਨਹੀਂ ਤਾਂ ਚਾਲੀ ਸਾਲ ਦਾ ਬੰਦਾ ਜਾਂ ਬੰਦੀ ਉਹ ਐਂ ਕਹਿੰਦੀ ਹੁੰਦੀ ਆ ਵੀ ਬਸ ਗੋਇਲ ਸਾਹਿਬ ਕੋਈ ਇਹੋ ਜਿਹੀ ਦਵਾਈ ਦੱਸ ਦਿਓ ਜਿਹਦੇ ਨਾਲ ਮੁੜ ਕੇ ਉੱਠੀਏ ਹੀ ਨਾ, ਇੰਨੇ ਬੁਰਾ ਹਾਲ ਹੈ।
ਉਹ ਫਿਰ ਦੁਖੀ ਹੋ ਜਾਂਦਾ, ਦੁਖੀ ਹੋ ਜਾਂਦਾ ਨਾ ਬੰਦਾ।
ਮਤਲਬ ਉਹ ਲੋਕਾਂ ਦਾ।
ਚਲੋ, ਬਹੁਤ ਅੱਛਾ ਲੱਗਿਆ ਜੀ ਤੁਸੀਂ ਇੰਨਾ ਕੁਝ ਦੱਸਿਆ ਤੇ
ਦੁੱਗਲ ਸਾਹਿਬ ਤੁਸੀਂ ਆਏ ਸਾਡੇ, ਤੁਹਾਡਾ ਸਾਡਾ ਕੀ ਤੁਹਾਡਾ ਆਪਣਾ Subhash Goyal ਹੈਲਥ ਸ਼ੋਅ ਹੈ, ਅਤੇ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੇ ਸ਼ੋਅ 'ਚ ਜਦੋਂ ਤੁਹਾਡੇ ਵਰਗੇ ਸੀਨੀਅਰ ਪਰਸਨੈਲਿਟੀ ਆਉਂਦੇ ਨੇ ਤਾਂ ਉਹ ਗੱਲਾਂ ਅਸੀਂ ਬਾਹਰ ਨਿਕਲ ਆਉਂਦੀਆਂ ਨੇ ਜਿਹੜੀਆਂ ਅਸੀਂ ਕਈ ਵਾਰੀ ਨਹੀਂ ਵੀ ਕਰ ਪਾਉਂਦੇ ਆਮ, ਪਰ ਅੱਜ ਬਹੁਤ ਸੋਹਣੀਆਂ ਗੱਲਾਂ ਹੋਈਆਂ ਨੇ ਗੱਟ ਹੈਲਥ ਨੂੰ ਲੈ ਕੇ, ਲਿਵਰ।
ਹੂੰ ਨਹੀਂ ਚਲੋ ਅਸੀਂ ਖੁਸ਼ਕਿਸਮਤ ਹਾਂ ਜੀ। ਹੂੰ ਹਾਂ ਹਾਂਜੀ, ਐਕਸਪੀਰੀਅੰਸ ਦੇਣਾ ਤੁਹਾਡਾ, ਤੁਸੀਂ ਇੰਨਾ ਭਲਾ ਕਰ ਰਹੇ ਹੋ, ਮਤਲਬ ਪੂਰੀ ਜਨਤਾ ਦੀ ਸੇਵਾ ਹੀ ਹੈ।
ਹੂੰ
ਤੇ ਕਿਉਂਕਿ ਅਸੀਂ ਖੁਦ ਐਕਸਪੀਰੀਅੰਸ ਕਰਦੇ ਹਾਂ ਆਸ-ਪਾਸ ਜਿਹੜੀਆਂ ਗੱਲਾਂ ਆਪਾਂ ਕੀਤੀਆਂ, ਬਹੁਤ ਸਾਰੀਆਂ ਮੈਂ ਦੇਖੀਆਂ ਹੋਣਗੀਆਂ, ਬਹੁਤ ਸਾਰੀਆਂ ਮੈਂ ਸੁਣੀਆਂ ਹੋਣਗੀਆਂ, ਆ ਤੁਹਾਡੇ ਥਰੂ ਮੈਂ ਪੁੱਛ ਕੇ ਲੋਕਾਂ ਤੱਕ ਪਹੁੰਚਾ ਤੀਆਂ, ਬਹੁਤ ਲੋਕਾਂ ਦਾ ਫਾਇਦਾ ਹੋ ਰਿਹਾ ਇਹਦੇ ਨਾਲ ਜੀ।
ਬਿਲਕੁਲ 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 ਬਿਲਕੁਲ। ਤੁਸੀਂ ਸਾਡੇ ਅੱਜ ਸ਼ੋਅ 'ਚ ਆਏ, ਬਹੁਤ ਵਧੀਆ ਲੱਗਿਆ ਔਰ ਉਮੀਦ ਹੈ ਕਿ ਜਿੰਨੇ ਦਰਸ਼ਕਾਂ ਨੇ ਅੱਜ ਦਾ ਸ਼ੋਅ ਦੇਖਿਆ ਉਹਨਾਂ ਨੂੰ ਵੀ ਦੁੱਗਲ ਸਾਹਿਬ ਨੂੰ ਮਿਲ ਕੇ, ਗੋਇਲ ਸਾਹਿਬ ਨੂੰ ਮਿਲ ਕੇ ਮਜ਼ਾ ਆਇਆ ਹੋਊਗਾ।
ਆਨੰਦ ਆਊਗਾ ਔਰ ਅਮਲ ਕਰਨਗੇ।
ਅਮਲ ਸਾਰੇ ਕਰਨਗੇ। ਔਰ ਅੱਜ ਜਿਹੜਾ ਸ਼ੋਅ ਹੈ ਮੈਨੂੰ ਪੂਰਾ ਪਤਾ ਹੈ, ਪੂਰਾ ਅੰਦਾਜ਼ਾ ਹੈ ਕਿ ਇਤਿਹਾਸ ਰਚੂਗਾ।
ਜੀ।
ਬਾਕੀ ਤੁਹਾਡਾ ਵੀ ਔਰ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।